ਪਹਿਲਾਂ ਮੈਨੂੰ ਇਹ ਦੱਸੋ ਕਿ Yes Immigration ਜਿਹੜੀ ਹੈ, ਉਹਨੂੰ ਕਿੰਨਾ ਕੁ ਟਾਈਮ ਹੋ ਗਿਆ ਹੈ ਕੰਮ ਕਰਦੇ ਹੋਏ ਔਰ ਕਿਹੋ ਜਿਹਾ ਐਕਸਪੀਰੀਅੰਸ ਰਿਹਾ ਤੁਹਾਡਾ?
Yes Immigration ਨੂੰ ਅਗਰ ਗੱਲ ਕਰਾਂ ਤਾਂ ਟੋਟਲ ਅੱਜ ਅਠਾਰਾਂ ਇਅਰਸ ਪਲੱਸ ਹੋ ਚੁੱਕੇ ਨੇ ਔਰ ਬਹੁਤ ਅੱਛੀ ਐਂਡ ਇੱਕ ਵਾਈਟ ਕਾਲਰ ਜੌਬ ਆਪਾਂ ਕੀਤੀ ਹੈਗੀ। ਆਪਣੀ Immigration ਨੂੰ ਹਮੇਸ਼ਾ ਉੱਚਾ ਨਾਮ ਹਮੇਸ਼ਾ ਉੱਚਾ ਲੈ ਕੇ ਜਾਣ ਦਾ ਸੁਪਨਾ ਦੇਖਿਆ ਹੈ ਔਰ ਇੱਕ ਦਿਨ ਉਹ ਪੂਰਾ ਵੀ ਹੋ ਰਿਹਾ ਹੈਗਾ।
ਹੂੰ ਹੂੰ ਔਰ ਸਰ, ਜਿਹੜੀਆਂ ਜਿੱਦਾਂ Immigration ਦੇ ਨਾਲ ਰਿਲੇਟਡ ਰੂਮਰਸ ਨੇ, ਅਫਵਾਹਾਂ ਨੇ, ਕਿ ਮਤਲਬ ਬਹੁਤ ਵਾਰੀ ਕਹਿ ਦਿੱਤਾ ਜਾਂਦਾ ਹੈ ਕਿ ਉਹ ਪਰਦਾ ਬਹੁਤ ਰੱਖਦੇ ਆ, ਹਨਾ, ਸੱਚ ਨਹੀਂ ਦੱਸਦੇ, ਹਨਾ, ਕਿ ਫੇਕ ਵੀ ਕੰਸਲਟੈਂਸੀਜ਼ ਜਿਹੜੀਆਂ ਉਹ ਬਹੁਤ ਹੁੰਦੀਆਂ ਨੇ, ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅ, ਮੈਂ ਨਾਮ ਨਹੀਂ ਲਵਾਂਗਾ, ਬਹੁਤ ਸਾਰੇ ਏਜੰਟਸ ਵੀ ਨੇ ਜਿਹਨਾਂ ਨੂੰ ਖੁਦ ਨੌਲੇਜ ਵੀ ਨਹੀਂ ਹੈਗੀ ਔਰ ਉਹ ਇਸ ਬਾਰੇ ਕਲਾਇੰਟਸ ਨੂੰ ਵੀ ਪੂਰਾ ਕੌਂਸਲ ਨਹੀਂ ਕਰ ਪਾਉਂਦੇ ਹੈਗੇ ਕਿ ਇਹ ਕੀ ਚੀਜ਼ ਹੈਗੀ ਹੈ Immigration, ਇਮੀਗ੍ਰੈਂਟ ਕੀ ਹੈਗਾ ਆ।
ਹੂੰ ਹੂੰ ਹੂੰ
ਅ, ਔਰ ਉਹ ਸਟਾਫ ਦੇ ਬੇਸ ਤੇ ਹੀ, ਇੱਕ ਐਕਸਪੀਰੀਅੰਸ ਸਟਾਫ, ਇੱਕ ਸਾਲ ਦਾ, ਦੋ ਸਾਲ ਦਾ ਐਕਸਪੀਰੀਅੰਸ ਸਟਾਫ ਦੇ ਬੇਸ ਤੇ ਆਪਣਾ ਬਿਜ਼ਨਸ ਚਲਾ ਰਹੇ ਨੇ।
ਹੂੰ
ਸੋ ਇਸ ਇਸ ਵਜ੍ਹਾ ਨਾਲ ਜਿਹੜੇ ਕਲਾਇੰਟਸ ਨੂੰ ਚੀਟਿੰਗ ਚੀਟ ਮਿਲਦੀ ਹੈਗੀ ਹੈ, ਕਿ ਧੋਖਾ ਮਿਲਦਾ ਹੈਗਾ ਹੈ, ਔਰ ਕਈਆਂ ਦੇ ਕਲਾਇੰਟਸ ਦੇ ਪੈਸੇ ਵੀ ਫਸ ਜਾਂਦੇ ਨੇ।
ਹੂੰ ਹੂੰ ਸਰਟੀਫਿਕੇਸ਼ਨ ਦੀ ਤੁਸੀਂ ਗੱਲ ਕੀਤੀ ਹੈ ਨਾ ਕਿ Immigration ਜਿਹੜੇ ਕੰਸਲਟੈਂਸੀਜ਼ ਹੁੰਦੀਆਂ ਨੇ ਉਹ ਸਰਟੀਫਾਈਡ ਹੋਣੀਆਂ ਚਾਹੀਦੀਆਂ ਨੇ। ਉਹਨਾਂ ਦੀ ਸਰਟੀਫਿਕੇਸ਼ਨ ਦੇ ਲਈ ਕੀ ਪ੍ਰੋਸੀਜਰ ਹੁੰਦਾ, ਉਹ ਮਤਲਬ ਉਹ ਕਿੱਦਾਂ ਸਰਟੀਫਾਈਡ ਹੁੰਦੀਆਂ ਨੇ?
ਅ, ਦੇਖੋ, ਇਹਦੇ 'ਚ ਮੈਂ ਇੰਡੀਆ ਦੇ ਵਿੱਚ ਹਾਂ ਤੇ ਮੇਰਾ ਪੰਜਾਬ ਦਾ ਲਾਇਸੈਂਸ ਹੈਗਾ ਆ ਤੇ ਅ, ਮੇਰੇ ਬ੍ਰਦਰ ਕੈਨੇਡਾ ਦੇ ਵਿੱਚ ਹੈਗੇ ਨੇ ਤੇ ਉਹਨਾਂ ਕੋਲ ਕੈਨੇਡਾ ਕੈਨੇਡੀਅਨ ਸਿਟੀਜ਼ਨ ਨੇ।
ਹੂੰ ਹੂੰ
ਉੱਨੀ ਸੌ ਚੁਰਾਨਵੇਂ ਦੇ ਵਿੱਚ ਉਹ ਕੈਨੇਡਾ ਗਏ ਸੀਗੇ।
ਹੂੰ ਹੂੰ
ਉਹਨਾਂ ਨੇ ਪੂਰੀ ਇਹਦੀ ਸਟੱਡੀ ਕੀਤੀ ਹੈ, ਤਿੰਨ ਟੂ ਚਾਰ ਇਅਰਸ ਦੀ ਲਾਇਸੈਂਸ ਪ੍ਰਾਪਤ ਹੋਇਆ ਹੈ ਐਮਬੈਸੀ ਵੱਲੋਂ।
ਹੂੰ ਹੂੰ
ਸੋ ਉਹ ਓਥ ਕਮਿਸ਼ਨਰ ਵੀ ਨੇ ਹੁਣ ਰਾਈਟ now ਉੱਥੇ ਦੇ। ਸੋ ਇਹਦੀ ਇੱਕ ਵੈਲ, ਅਗਰ ਆਪਾਂ ਆਸਟ੍ਰੇਲੀਆ ਕਵਾਂ ਜਾਂ ਕੈਨੇਡਾ ਕਵਾਂ ਜਾਂ ਯੂਕੇ ਕਵਾਂ ਤੇ ਉਹਦੀ ਇੱਕ ਸਟੱਡੀ ਹੁੰਦੀ ਹੈ ਉਸ ਕੰਟਰੀਜ਼ ਦੇ ਵਿੱਚ ਔਰ ਗਵਰਨਮੈਂਟ ਵੱਲੋਂ ਫਿਰ ਉਹ ਲਾਇਸੈਂਸ ਦਿੱਤਾ ਜਾਂਦਾ ਹੈ।
ਹੂੰ ਹੂੰ ਓਕੇ। ਪਿੱਛੇ ਜੇ ਕਾਫੀ ਰੂਮਰਸ ਆਈਆਂ ਸੀਗੀਆਂ ਕਿ ਕੈਨੇਡਾ ਨੇ ਵੀਜ਼ਾਸ ਬੰਦ ਕਰ ਦਿੱਤੇ ਨੇ, ਰਿਐਲਿਟੀ ਹੈ ਕਿ ਸਿਰਫ ਅਫਵਾਹਾਂ ਹੀ ਉੱਡ ਰਹੀਆਂ ਨੇ? ਕਿਉਂਕਿ ਕਹਿ ਰਹੇ ਨੇ ਕਿ ਉੱਥੇ ਬਹੁਤ ਜ਼ਿਆਦਾ ਰਸ਼ ਹੋ ਗਿਆ, ਪੰਜਾਬੀ ਬਹੁਤ ਜ਼ਿਆਦਾ ਚਲੇ ਗਏ ਆ।
ਜਿਹੜਾ ਰਿਊਮਰ ਫੈਲਿਆ ਸੀਗਾ ਔਰ ਬਿਲਕੁਲ ਸਹੀ ਫੈਲਿਆ ਸੀਗਾ ਰਿਊਮਰ, ਆਪਾਂ ਵੀ ਕਾਫੀ ਉਹਦੀ ਫੇਸਿੰਗ ਕੀਤੀ ਹੈਗੀ ਹੈ।
ਠੀਕ ਹੈ।
ਸੋ ਉਹਦੇ 'ਚ ਦੇਖੋ, ਇਹੀ ਇਹ ਰਿਊਮਰ ਫੈਲਿਆ ਕਿ ਜਿਹੜਾ ਪ੍ਰਾਈਵੇਟ ਕਾਲਜਸ ਨੇ ਉੱਥੇ ਬਹੁਤ ਜ਼ਿਆਦਾ ਕਰਾਊਡ ਕਰ ਦਿੱਤਾ ਹੈਗਾ।
ਹੂੰ ਜੀ।
ਸੋ ਪ੍ਰਾਈਵੇਟ ਕਾਲਜਸ ਨੂੰ ਵਰਕਿੰਗ ਨਹੀਂ ਮਿਲਦੀ, ਠੀਕ ਹੈ, ਜਿਸ ਕਰਕੇ ਜ਼ਿਆਦਾ ਰਿਊਮਰ ਫੈਲਿਆ ਕਿ ਇੱਕ ਕੈਨੇਡਾ ਜਿਹੜੇ ਅਹ, ਜਿਹੜੇ ਯੂਕੇ ਬੇਸ ਕੰਮ ਕਰਦੇ ਨੇ ਜਾਂ ਜਿਹੜੇ ਆਸਟ੍ਰੇਲੀਆ ਬੇਸ ਕੰਮ ਕਰਦੇ ਨੇ, ਉਹ ਰਿਊਮਰ ਫੈਲਾਉਂਦੇ ਨੇ।
ਹੂੰ ਹਾਂਜੀ। ਤੇ ਰਿਕੁਆਇਰਮੈਂਟਸ ਕੀ ਕੀ ਹੁੰਦੀਆਂ ਨੇ? ਜੇ ਸਟੱਡੀ ਵੀਜ਼ੇ ਤੇ ਆਪਾਂ ਬਾਹਰ ਜਾਣਾ ਆ ਤੇ ਉਹਦੇ ਲਈ ਕੀ ਕੀ ਚਾਹੀਦਾ ਹੁੰਦਾ ਹੈ?
ਅਹ ਦੇਖੋ, ਸਭ ਤੋਂ ਪਹਿਲੇ ਬੱਚੇ ਦੇ ਪਰਸੈਂਟੇਜ ਬਹੁਤ ਮੈਟਰ ਕਰਦੇ ਨੇ। ਪਲੱਸ ਟੂ ਚੋਂ ਕਿਹੜੀ ਸਟਰੀਮ ਰੱਖੀ ਹੋਈ ਆ, ਉਹਦੇ ਪਰਸੈਂਟੇਜ ਸੱਠ ਪੈਂਸਠ ਪਰਸੈਂਟ ਪਲੱਸ ਚਾਹੀਦੇ ਨੇ। ਅਗਰ ਕੁਝ ਅੱਛੀ ਯੂਨੀਵਰਸਿਟੀਜ਼ ਹੈਗੀਆਂ ਨੇ ਜਿਹੜੇ ਲੈਂਦੇ ਹੀ ਪਚੱਤਰ ਪਰਸੈਂਟ ਔਰ ਪਚਾਸੀ ਪਰਸੈਂਟ ਮਾਰਕਸ ਹੈਗੀਆਂ ਨੇ, ਤੇ ਉਹਨਾਂ ਵਾਸਤੇ ਬਹੁਤ ਅੱਛੀ ਆਪਸ਼ਨਸ ਹੁੰਦੇ ਨੇ ਜਿਨ੍ਹਾਂ ਦੇ ਪਰਸੈਂਟੇਜ ਪਚਾਸੀ ਪਚੱਤਰ ਪਰਸੈਂਟ ਅਬਵ ਹੁੰਦੇ ਨੇ।
ਹੂੰ ਹੂੰ ਓਕੇ।
ਸੋ ਲਾਸਟ ਹੀ ਕੈਨੇਡਾ ਮਾਰਕ ਮਿਲਰ ਸਾਡੇ ਅ, ਜਿਹੜੇ Immigration ਮਿਨਿਸਟਰ ਨੇ, ਉਹਨਾਂ ਨੇ ਅ, ਇਹ ਵੀ ਦੱਸਿਆ ਹੈਗਾ ਕਿ ਪੀਟੀਈ ਐਂਡ ਟੋਫਲ ਵੀ ਜਿਹੜੀ ਹੁਣ ਸਟੂਡੈਂਟ ਵਾਸਤੇ ਅ, ਮਨਜ਼ੂਰ ਕਰ ਦਿੱਤੀ ਗਈ ਹੈ।
ਹੂੰ ਹੂੰ ਠੀਕ ਹੈ। ਔਰ ਇੱਕ ਇਹ ਵੀ ਬੜੀ ਗੱਲ ਹੁੰਦੀ ਹੈ ਕਿ ਤੁਹਾਡੇ ਆਇਲਸ ਦੇ ਵਿੱਚ ਬੈਂਡ ਦੀ ਗਰੰਟੀ ਅਸੀਂ ਲੈਂਦੇ ਆ, ਠੀਕ ਹੈ। ਮਤਲਬ ਇਦਾਂ ਵੀ ਹੁੰਦਾ ਹੈ ਕਿ ਚਲੋ ਨਹੀਂ ਆਉਂਦਾ ਕੁਝ, ਠੀਕ ਆ, ਕੋਈ ਗੱਲ ਨਹੀਂ, ਬੈਂਡ ਤੇ ਆ ਹੀ ਜਾਣੇ ਨੇ।
ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਹੈਗਾ। ਦੇਖੋ, ਇੱਦਾਂ ਅਗਰ ਇੱਦਾਂ ਹੋਣ ਲੱਗ ਗਿਆ ਤਾਂ ਵੱਡੇ ਵੱਡੇ ਅਫਸਰ ਵੀ ਜਿਹੜੇ ਹੈਗੇ ਨੇ, ਉਹ ਵੀ ਇਸ ਇਸ ਪਿੱਛੇ ਦੌੜ ਜਾਣਗੇ। ਦੇਖੋ, ਜਿਹੜਾ ਇੱਕ ਕੁਆਲੀਫਿਕੇਸ਼ਨ ਹੈ, ਉਹ ਤਾਂ ਬੱਚੇ ਨੂੰ ਕਰਨੀ ਹੀ ਪੈਣੀ ਹੈਗੀ ਹੈ।
ਹੂੰ ਹੂੰ
ਅਗਰ ਉਹ ਕੋਈ ਗਲਤ ਕੰਮ ਕਰਦਾ ਹੈ ਤਾਂ ਡੈਫੀਨੇਟਲੀ, ਤੁਸੀਂ ਸ਼ਾਇਦ ਸੁਣਿਆ ਵੀ ਹੋਏਗਾ, ਲਾਸਟ ਈਅਰ 'ਚ ਵੀ ਐਮਬੈਸੀ ਦੇ ਵਿੱਚ ਕਾਫੀ ਇੱਦਾਂ ਦੇ ਕੇਸਿਸ ਫੜੇ ਗਏ ਸੀਗੇ।
ਔਰ ਇੱਕ ਵਾਰੀ ਤਾਂ ਆਇਲਸ ਕਰਕੇ ਆਪਾਂ ਸਟੱਡੀ ਵੀਜ਼ੇ ਤੇ ਚਲੇ ਗਏ, ਉਸ ਤੋਂ ਬਾਅਦ ਜਦੋਂ ਪੀਆਰ ਦੇ ਲਈ ਅਪਲਾਈ ਕਰਨਾ ਹੈ ਤੇ ਫਿਰ ਵੀ ਆਇਲਸ ਜਿਹੜੀ ਉਹ ਦੁਬਾਰਾ ਕਰਨੀ ਪੈਂਦੀ ਹੈ?
ਬਿਲਕੁਲ, ਅ, ਜਦੋਂ ਆਪਾਂ ਸਟੱਡੀ ਲਈ ਜਾਂਦੇ ਹੈਗੇ ਆ, ਉਦੋਂ ਐਕੈਡੈਮਿਕ ਸਟੱਡੀ ਆਇਲਸ ਕਰਨੀ ਪੈਂਦੀ ਹੈਗੀ ਆ, ਔਰ ਜਦੋਂ ਆਪਾਂ ਪੀਆਰ ਵਰਕ, ਫਿਰ ਉਸ ਤੋਂ ਬਾਅਦ ਪੀਜੀਡਬਲਯੂਪੀ ਵਰਕ ਪਰਮਿਟ ਮਿਲਦਾ ਆ, ਐਂਡ ਉਸ ਤੋਂ ਬਾਅਦ ਪੀਆਰ ਦੇ ਪੁਆਇੰਟਸ ਬਣਦੇ ਨੇ।
ਹੂੰ ਹੂੰ
ਉਹ ਪੀਆਰ ਪੁਆਇੰਟਸ ਦੇ ਲਈ ਸਾਨੂੰ ਜਨਰਲ ਦੇ ਵਿੱਚ ਆਇਲਸ ਕਰਨੀ ਪੈਂਦੀ ਹੈ।
ਓਕੇ। Saint Soldier Times ਤੋਂ ਮੈਂ ਹਾਂ ਜਸਪ੍ਰੀਤ ਕੌਰ ਸ਼ੇਰਗਿੱਲ ਔਰ ਬਿਲਕੁਲ ਜੀ ਹਾਜ਼ਰ ਹਾਂ ਅੱਜ ਦਾ ਇਹ ਪੋਡਕਾਸਟ ਲੈ ਕੇ। ਔਰ ਅੱਜ ਇਸ ਪੋਡਕਾਸਟ ਦੇ ਵਿੱਚ ਅਸੀਂ ਗੱਲ ਕਰਾਂਗੇ Immigration ਦੇ ਬਾਰੇ ਔਰ ਇਸ ਟੌਪਿਕ ਦੇ ਉੱਪਰ ਗੱਲ ਕਰਨ ਦੇ ਲਈ ਸਾਡੇ ਕੋਲ ਪਹੁੰਚੇ ਹੋਏ ਨੇ Yes Immigration ਕੰਸਲਟੈਂਸੀ ਤੋਂ ਮਿਸਟਰ ਸੰਜੇ ਨਾਰੰਗ ਜੀ, ਜਿਨ੍ਹਾਂ ਦੀ ਕਿ ਇਹ ਜਿਹੜੀ Immigration ਕੰਸਲਟੈਂਸੀ ਹੈ ਉਹ ਕੈਨੇਡੀਅਨ ਗਵਰਨਮੈਂਟ ਦੇ ਕੋਲੋਂ ਸਰਟੀਫਾਈਡ ਹੈ। ਸੋ ਸਾਡੇ ਬਹੁਤ ਸਾਰੇ ਸਵਾਲ ਜਿਹੜੇ ਨੇ ਉਹਨਾਂ ਨੂੰ ਹੋਣਗੇ ਔਰ ਸਾਡੇ ਮੈਨੂੰ ਲੱਗਦਾ ਕਿ ਸਾਡੇ ਡਾਊਟ ਜਿਹੜੇ ਨੇ ਉਹ ਵੀ ਬਹੁਤ ਸਾਰੇ ਅੱਜ ਕਲੀਅਰ ਹੋ ਜਾਣਗੇ। ਸੋ ਸਰ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ।
ਹਾਂ, ਸਭ ਤੋਂ ਪਹਿਲੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਕਿ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਹੈਗਾ, ਔਰ ਮੈਂ ਬਹੁਤ ਖੁਸ਼ਨਸੀਬ ਹਾਂ ਕਿ ਅੱਜ ਮੈਨੂੰ ਇਹ ਮੌਕਾ ਮਿਲਿਆ।
ਨਹੀਂ ਸਰ, ਮੈਨੂੰ ਲੱਗਦਾ ਕਿ ਸਾਡੇ ਲਈ ਇਹ ਬਹੁਤ ਲੱਕੀ ਟਾਈਮ ਹੋਏਗਾ ਕਿਉਂਕਿ ਬਹੁਤ ਸਾਰੀਆਂ ਰੂਮਰਸ ਨੇ ਹਨਾ ਵੀਜ਼ਾਸ ਨੂੰ ਲੈ ਕੇ ਔਰ Immigration ਨੂੰ ਲੈ ਕੇ, ਡਰ ਬਹੁਤ ਹੈ ਲੋਕਾਂ ਦੇ ਦਿਲਾਂ ਦੇ ਵਿੱਚ ਔਰ ਅੱਜ ਆਪਾਂ ਉਹ ਸਾਰੇ ਡਰ ਕੱਢ ਦੇਣੇ ਆ, ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਭ ਪਹਿਲਾਂ ਮੈਨੂੰ ਇਹ ਦੱਸੋ ਕਿ Yes Immigration ਜਿਹੜੀ ਹੈ ਉਹਨੂੰ ਕਿੰਨਾ ਕੁ ਟਾਈਮ ਹੋ ਗਿਆ ਹੈ ਕੰਮ ਕਰਦੇ ਹੋਏ ਔਰ ਕਿਹੋ ਜਿਹਾ ਐਕਸਪੀਰੀਅੰਸ ਰਿਹਾ ਤੁਹਾਡਾ?
ਯੈਸ Immigration ਨੂੰ ਅਗਰ ਗੱਲ ਕਰਾਂ ਤਾਂ ਟੋਟਲ ਅੱਜ ਅਠਾਰਾਂ ਇਅਰਸ ਪਲੱਸ ਹੋ ਚੁੱਕੇ ਨੇ। ਜਿਹੜੇ ਮੇਰੇ ਵੱਡੇ ਬ੍ਰਦਰ ਜੋ ਕੈਨੇਡਾ ਦੇ ਸੀ ਆਈ ਸੀ ਸੀ ਲਾਇਰਸ ਨੇ, ਮਿਸਟਰ ਰਾਜ ਨਾਰੰਗ, ਜੋ ਡਾਇਰੈਕਟਰ ਨੇ Yes Immigration ਦੇ, ਜਿਨ੍ਹਾਂ ਨੇ ਨੀਂਹ ਪੱਥਰ ਰੱਖਿਆ ਸੀ Yes Immigration ਦਾ ਔਰ ਕੈਨੇਡਾ ਤੋਂ ਹੀ ਰੱਖਿਆ ਸੀਗਾ।
ਹੂੰ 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 ਹੂੰ
ਸੋ ਐਕਸਪੀਰੀਅੰਸ, ਮੈਂ ਜਿਹੜੀ ਜੁਆਇਨਿੰਗ ਕੀਤੀ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਇੰਡੀਆ ਦੇ ਵਿੱਚ ਜੁਆਇਨਿੰਗ ਕੀਤੀ ਹੈਗੀ ਆ, ਉਹ ਵੀ ਆਪਣੇ ਵੱਡੇ ਬ੍ਰਦਰ ਦੇ ਆਸ਼ੀਰਵਾਦ ਨਾਲ ਹੀ ਸਟਾਰਟਅਪ ਕੀਤਾ ਸੀਗਾ, ਔਰ ਬਹੁਤ ਅੱਛੀ ਐਂਡ ਇੱਕ ਵਾਈਟ ਕਾਲਰ ਜੋਬ ਆਪਾਂ ਕੀਤੀ ਹੈਗੀ।
ਓਕੇ। ਹੂੰ ਹੂੰ
ਆਪਣੀ Immigration ਨੂੰ ਹਮੇਸ਼ਾ ਉੱਚਾ ਨਾਮ, ਹਮੇਸ਼ਾ ਉੱਚਾ ਲੈ ਕੇ ਜਾਣ ਦਾ ਸੁਪਨਾ ਦੇਖਿਆ ਆ ਔਰ ਇੱਕ ਦਿਨ ਉਹ ਪੂਰਾ ਵੀ ਹੋ ਰਿਹਾ ਹੈਗਾ।
ਹੂੰ ਹੂੰ ਬਿਲਕੁਲ। ਔਰ ਸਰ, ਜਿਹੜੀਆਂ ਜਿੱਦਾਂ Immigration ਦੇ ਨਾਲ ਰਿਲੇਟਡ ਰੂਮਰਸ ਨੇ, ਅਫਵਾਹਾਂ ਨੇ ਕਿ ਮਤਲਬ ਬਹੁਤ ਵਾਰੀ ਕਹਿ ਦਿੱਤਾ ਜਾਂਦਾ ਹੈ ਕਿ ਉਹ ਪਰਦਾ ਬਹੁਤ ਰੱਖਦੇ ਆ ਹਨਾ, ਸੱਚ ਨਹੀਂ ਦੱਸਦੇ ਹਨਾ, ਕਿ ਫੇਕ ਵੀ ਕੰਸਲਟੈਂਸੀਜ਼ ਜਿਹੜੀਆਂ ਉਹ ਬਹੁਤ ਹੁੰਦੀਆਂ ਨੇ, ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ?
ਅ, ਬਿਲਕੁਲ, ਮਾਰਕੀਟ 'ਚ ਦੇਖੋ, ਇੱਦਾਂ ਦੇ ਬਹੁਤ ਸਾਰੇ, ਅ, ਮੈਂ ਨਾਮ ਨਹੀਂ ਲਊਂਗਾ, ਬਹੁਤ ਸਾਰੇ ਏਜੰਟਸ ਵੀ ਨੇ ਜਿਹਨਾਂ ਨੂੰ ਖੁਦ ਨੌਲੇਜ ਵੀ ਨਹੀਂ ਹੈਗੀ, ਔਰ ਉਹ ਇਸ ਬਾਰੇ ਕਲਾਇੰਟਸ ਨੂੰ ਵੀ ਪੂਰਾ ਕਾਉਂਸਲ ਨਹੀਂ ਕਰ ਪਾਉਂਦੇ ਹੈਗੇ ਕਿ ਇਹ ਕੀ ਚੀਜ਼ ਹੈਗੀ ਹੈ Immigration, ਇਮੀਗ੍ਰੈਂਟ ਕੀ ਹੈਗਾ ਆ, ਅ, ਔਰ ਉਹ ਸਟਾਫ ਦੇ ਬੇਸ ਤੇ ਹੀ, ਇੱਕ ਐਕਸਪੀਰੀਅੰਸ ਸਟਾਫ, ਇੱਕ ਸਾਲ ਦਾ, ਦੋ ਸਾਲ ਦਾ ਐਕਸਪੀਰੀਅੰਸ ਸਟਾਫ ਦੇ ਬੇਸ ਤੇ ਆਪਣਾ ਬਿਜ਼ਨਸ ਚਲਾ ਰਹੇ ਨੇ।
ਹੂੰ ਹੂੰ ਹੂੰ
ਸੋ ਇਸ ਇਸ ਵਜ੍ਹਾ ਨਾਲ ਜਿਹੜੇ ਕਲਾਇੰਟਸ ਨੂੰ ਚੀਟਿੰਗ ਚੀਟ ਮਿਲਦੀ ਹੈਗੀ ਹੈ, ਕਿ ਧੋਖਾ ਮਿਲਦਾ ਹੈਗਾ ਹੈ, ਔਰ ਕਈਆਂ ਦੇ ਕਲਾਇੰਟਸ ਦੇ ਪੈਸੇ ਵੀ ਫਸ ਜਾਂਦੇ ਨੇ।
ਹੂੰ ਹੂੰ
ਸੋ ਇਸ ਗੱਲੋਂ ਕਲਾਇੰਟਸ ਨੂੰ ਬਹੁਤ ਪ੍ਰਿਪੇਅਰ ਹੋਣ ਦਾ ਮੈਂ ਇੱਥੇ ਕਹਿਣਾ ਹੈਗਾ ਕਿ ਬਹੁਤ ਪ੍ਰਿਪੇਅਰ ਹੋਣਾ ਚਾਹੀਦਾ ਆ। ਚਾਹੇ ਉਹ ਬੱਚੇ ਤਾਂ ਦੇਖੋ ਛੋਟੇ ਨੇ, ਬੱਚਿਆਂ ਦਾ ਤਾਂ ਸੁਪਨਾ ਹੈਗਾ ਕਿ ਅਸੀਂ ਬਾਹਰ ਜਾ ਕੇ ਪੜ੍ਹਨਾ ਤੇ ਆਪਣੀ ਲਾਈਫ ਸੈੱਟ ਕਰਨੀ ਹੈ, ਬਟ ਇਹਦੇ ਨਾਲ ਨਾਲ ਪੇਰੈਂਟਸ ਦੀ ਬਹੁਤ ਇੱਕ ਅ, ਸੋਚ ਨਾਲ ਚੱਲਣਾ ਚਾਹੀਦਾ।
ਜੀ।
ਪੇਰੈਂਟਸ ਨੂੰ ਇੱਕ ਬੈਸਟ ਕੰਸਲਟੈਂਟ ਦੇ ਕੋਲ, ਜਿਹੜਾ ਲਾਇਸੈਂਸ ਮਾਨਿਆ ਪ੍ਰਾਪਤ ਹੈ, ਜਿਹੜਾ ਖੁਦ ਐਜੂਕੇਟਿਡ ਹੈ, ਜਿਹਨੂੰ ਜਿਹੜਾ ਖੁਦ ਤੁਹਾਨੂੰ ਕਾਉਂਸਲਿੰਗ ਪੂਰੀ ਦੇ ਪਾਵੇ ਕਿ ਅ, ਔਰ ਖੁਦ ਜਿਹੜਾ ਅਗਰ ਤਾਂ ਓਨਰ ਮਿਲੇ ਤਾਂ ਵੈਲ ਐਂਡ ਗੁੱਡ ਹੈ, ਬਟ ਮੈਂ ਦੇਖਿਆ ਅੱਜ ਦੀ ਡੇਟ ਦੇ ਵਿੱਚ ਓਨਰ ਖੁਦ ਮਿਲਦਾ ਹੀ ਨਹੀਂ ਹੈਗਾ।
ਹੂੰ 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 ਜੀ। ਹੂੰ
ਸੋ ਸਾਡੀ ਯੈਸ Immigration 'ਚ ਇੱਕ ਇਹ ਚੀਜ਼ ਹੈਗੀ ਹੈ, ਚਾਹੇ ਤੁਸੀਂ ਕੈਨੇਡਾ ਆਫਿਸ 'ਚ ਚੱਲ ਜਾਓ, ਚਾਹੇ ਤੁਸੀਂ ਆਸਟ੍ਰੇਲੀਆ ਆਫਿਸ ਚੱਲ ਜਾਓ ਜਾਂ ਇੰਡੀਅਨ ਆਫਿਸ 'ਚ ਚੱਲ ਜਾਓ। ਇੰਡੀਆ ਆਫਿਸ 'ਚ ਮੈਂ ਮਿਲਦਾ ਹੈਗਾ ਆ ਜਲੰਧਰ ਦੇ ਵਿੱਚ, ਔਰ ਸਾਡਾ ਜਲਦ ਹੀ, ਮੈਂ ਇਹ ਤੁਹਾਡੇ ਰੂਬਰੂ ਦੱਸਣਾ ਚਾਹੁੰਦਾ ਹਾਂ, ਵਿਦਇਨ ਇਸੀ ਈਅਰ ਦੇ ਵਿੱਚ ਮੋਹਾਲੀ ਦੇ ਵਿੱਚ ਆਫਿਸ ਆਪਾਂ ਓਪਨ ਕਰ ਰਹੇ ਹੈਗੇ ਆ ਤੇ ਔਰ ਉੱਥੇ ਵੀ ਮੈਂ ਖੁਦ ਹੀ ਮਿਲੂੰਗਾ।
ਜੀ। ਓਕੇ।
ਕੋਈ ਇਹ ਨਹੀਂ ਹੈਗਾ ਕਿ ਸਟਾਫ ਨੂੰ ਮਿਲ ਕੇ ਚਲੇ ਜਾਓ ਜਾਂ ਖੁਦ, ਤੇ ਉਹ ਤੁਹਾਨੂੰ ਜਲਦੀ ਟਾਈਮ ਦੱਸ ਦਿੱਤਾ ਜਾਏਗਾ ਕਿ ਕਦੋਂ ਆਪਾਂ ਓਪਨ ਕਰ ਰਹੇ ਹਾਂ।
ਜੀ, ਠੀਕ ਹੈ। ਔਰ ਸਰ, ਸਰਟੀਫਿਕੇਸ਼ਨ ਦੀ ਤੁਸੀਂ ਗੱਲ ਕੀਤੀ ਹੈ ਨਾ ਕਿ Immigration ਜਿਹੜੇ ਕੰਸਲਟੈਂਸੀਜ਼ ਹੁੰਦੀਆਂ ਨੇ, ਉਹ ਸਰਟੀਫਾਈਡ ਹੋਣੀਆਂ ਚਾਹੀਦੀਆਂ ਨੇ। ਉਹਨਾਂ ਦੀ ਸਰਟੀਫਿਕੇਸ਼ਨ ਦੇ ਲਈ ਕੀ ਪ੍ਰੋਸੀਜਰ ਹੁੰਦਾ? ਉਹ ਮਤਲਬ ਉਹ ਕਿੱਦਾਂ ਸਰਟੀਫਾਈਡ ਹੁੰਦੀਆਂ ਨੇ?
ਅ, ਦੇਖੋ, ਇਹਦੇ 'ਚ ਮੈਂ ਇੰਡੀਆ ਦੇ ਵਿੱਚ ਹਾਂ ਤੇ ਮੇਰਾ ਪੰਜਾਬ ਦਾ ਲਾਇਸੈਂਸ ਹੈਗਾ ਆ ਤੇ ਅ, ਮੇਰੇ ਬ੍ਰਦਰ ਕੈਨੇਡਾ ਦੇ ਵਿੱਚ ਹੈਗੇ ਨੇ ਤੇ ਉਹਨਾਂ ਕੋਲ ਕੈਨੇਡਾ ਕੈਨੇਡੀਅਨ ਸਿਟੀਜ਼ਨ ਨੇ।
ਹੂੰ ਹੂੰ
ਉੱਨੀ ਸੌ ਚੁਰਾਨਵੇਂ ਦੇ ਵਿੱਚ ਉਹ ਕੈਨੇਡਾ ਗਏ ਸੀਗੇ।
ਹੂੰ ਹੂੰ
ਉਹਨਾਂ ਨੇ ਪੂਰੀ ਇਹਦੀ ਸਟੱਡੀ ਕੀਤੀ ਹੈ, three to four years the licence ਪ੍ਰਾਪਤ ਹੋਇਆ ਹੈ ਐਮਬੈਸੀ ਵੱਲੋਂ।
ਹੂੰ ਹੂੰ
ਸੋ ਉਹ ਓਥ ਕਮਿਸ਼ਨਰ ਵੀ ਨੇ ਹੁਣ ਰਾਈਟ now ਉੱਥੇ ਦੇ। ਸੋ ਇਹਦੀ ਇੱਕ ਵੈਲ, ਅਗਰ ਆਪਾਂ ਆਸਟ੍ਰੇਲੀਆ ਕਵਾਂ ਜਾਂ ਕੈਨੇਡਾ ਕਵਾਂ ਜਾਂ ਯੂਕੇ ਕਵਾਂ, ਤੇ ਉਹਦੀ ਇੱਕ ਸਟੱਡੀ ਹੁੰਦੀ ਹੈ ਉਸ ਕੰਟਰੀਜ਼ ਦੇ ਵਿੱਚ ਔਰ ਗਵਰਨਮੈਂਟ ਵੱਲੋਂ ਫਿਰ ਉਹ ਲਾਇਸੈਂਸ ਦਿੱਤਾ ਜਾਂਦਾ ਹੈ।
ਹੂੰ ਹੂੰ ਓਕੇ। ਓਕੇ, ਤੇ ਕੈਨੇਡਾ ਦੇ ਵਿੱਚ ਤੁਹਾਡੇ ਬ੍ਰਦਰ ਨੂੰ, ਜਿੱਦਾਂ ਕਿ ਮੈਂ ਇੰਟਰੋ ਦੇ ਵਿੱਚ ਦੱਸਿਆ ਵੀ ਕਿ ਕੈਨੇਡੀਅਨ ਗਵਰਨਮੈਂਟ ਵੱਲੋਂ ਜਿਹੜਾ ਸਰਟੀਫਾਈਡ Immigration ਹੈ ਤੁਹਾਡੀ, ਤੇ ਉਹ ਉਹੀ ਸਰਟੀਫਿਕੇਸ਼ਨ ਜਿਹੜੀ ਉਹਨਾਂ ਨੂੰ ਮਿਲੀ ਹੋਈ ਹੈ ਜਿਵੇਂ ਤੁਸੀਂ ਦੱਸਿਆ।
ਬਿਲਕੁਲ, ਉਹਨੂੰ ਸੀ ਆਈ ਸੀ ਸੀ, ਪਹਿਲੇ ਆਈ ਸੀ ਆਈ ਸੀ ਸੀ ਆਰ ਸੀ ਹੁੰਦਾ ਸੀ ਜਿਹਨੂੰ ਕਿਹਾ ਜਾਂਦਾ ਸੀ, ਹੁਣ ਹੋਏਗਾ ਸੀ ਆਈ ਸੀ ਸੀ।
ਹੂੰ ਹੂੰ
ਸੋ ਉਹ ਸਾਡੀ ਕੰਪਨੀਜ਼ ਜਿਹੜੀ ਐਸ Immigration ਚ ਮੇਰੇ ਭਈਆ ਕੋਲ ਵੀ ਹੈ ਲਾਇਸੈਂਸ ਉਹਦਾ, ਔਰ ਹੁਣ ਲੇਟੈਸਟ ਹੀ ਸਾਡੀ ਭਾਬੀ ਜੀ ਨੂੰ ਵੀ ਉਹ ਲਾਇਸੈਂਸ ਜਿਹੜਾ ਮਿਲ ਚੁੱਕਾ ਹੈ।
ਹੂੰ ਹੂੰ ਓਕੇ, ਤੇ ਰਿਕੁਆਇਰਮੈਂਟਸ ਕੀ ਕੀ ਹੁੰਦੀਆਂ ਨੇ? ਜੇ ਸਟੱਡੀ ਵੀਜ਼ੇ ਤੇ ਆਪਾਂ ਬਾਹਰ ਜਾਣਾ ਆ ਤੇ ਉਹਦੇ ਲਈ ਕੀ ਕੀ ਚਾਹੀਦਾ ਹੁੰਦਾ ਹੈ?
ਅ, ਦੇਖੋ, ਸਭ ਤੋਂ ਪਹਿਲੇ ਬੱਚੇ ਦੇ ਪਰਸੈਂਟੇਜ ਬਹੁਤ ਮੈਟਰ ਕਰਦੇ ਨੇ। ਪਲੱਸ ਟੂ ਚੋਂ ਕਿਹੜੀ ਸਟਰੀਮ ਰੱਖੀ ਹੋਈ ਆ, ਉਹਦੇ ਪਰਸੈਂਟੇਜ ਸੱਠ ਪੈਂਸਠ ਪਰਸੈਂਟ ਪਲੱਸ ਚਾਹੀਦੇ ਨੇ। ਅਗਰ ਕੁਝ ਅੱਛੀ ਯੂਨੀਵਰਸਿਟੀਜ਼ ਹੈਗੀਆਂ ਨੇ ਜਿਹੜੇ ਲੈਂਦੇ ਹੀ ਪਚੱਤਰ ਪਰਸੈਂਟ ਔਰ ਪਚਾਸੀ ਪਰਸੈਂਟ ਮਾਰਕਸ ਹੈਗੀਆਂ ਨੇ, ਤੇ ਉਹਨਾਂ ਵਾਸਤੇ ਬਹੁਤ ਅੱਛੀ ਆਪਸ਼ਨਸ ਹੁੰਦੇ ਨੇ ਜਿਨ੍ਹਾਂ ਦੇ ਪਰਸੈਂਟੇਜ ਪਚਾਸੀ ਪਚੱਤਰ ਪਰਸੈਂਟ ਅਬਵ ਹੁੰਦੇ ਨੇ।
ਹੂੰ ਹੂੰ ਓਕੇ।
ਜਾਂਦੇ ਨੇ ਜਿਹੜੇ ਕਾਲਜਿਸ ਨੇ, ਜਿਹੜੇ ਉੱਥੇ ਗਵਰਨਮੈਂਟ ਕਾਲਜਿਸ ਹੈ। ਮੈਂ ਇੱਕ ਛੋਟੀ ਜਿਹੀ ਪਹਿਲੇ ਚੀਜ਼ ਦੱਸਣਾ ਚਾਹਾਂਗਾ, ਯੈਸ Immigration ਜਿਹੜਾ ਆ, ਉਹ ਗਵਰਨਮੈਂਟ ਕਾਲਜਿਸ ਨੂੰ ਹੀ ਡੀਲ ਕਰਦਾ ਹੈ, ਚਾਹੇ ਉਹ ਆਸਟ੍ਰੇਲੀਆ ਹੋਵੇ, ਚਾਹੇ ਉਹ ਕੈਨੇਡਾ ਹੋਵੇ, ਚਾਹੇ ਉਹ ਯੂਰਪ ਹੋਵੇ, ਚਾਹੇ ਯੂ ਐਸ ਏ, ਚਾਹੇ ਨਿਊਜ਼ੀਲੈਂਡ, ਉਹ ਗਵਰਨਮੈਂਟ ਕਾਲਜਿਸ ਨੂੰ ਹੀ ਡੀਲ ਕਰਦਾ ਹੈ।
ਜੀ। ਓਕੇ।
ਪ੍ਰਾਈਵੇਟ ਨੂੰ ਉਹਨੇ ਅੱਜ ਤੱਕ ਡੀਲ ਨਹੀਂ ਕੀਤਾ ਹੈਗਾ। ਸੋ ਗਵਰਨਮੈਂਟ ਕਾਲਜਿਸ ਦੇ ਵਿੱਚ ਬੱਚੇ ਨੂੰ ਅੱਛੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ, ਸਟਰੀਮ ਜਿਹੜੀ ਕਾਮਰਸ, ਨਾਨ ਮੈਡੀਕਲ, ਆਰਟਸ, ਔਰ ਪਰਸੈਂਟੇਜ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੱਠ ਪਲੱਸ, ਸੱਠ ਪਰਸੈਂਟ ਪਲੱਸ ਹੋਣਾ ਚਾਹੀਦਾ ਹੈ।
ਹੂੰ ਹੂੰ
ਉਸ ਤੋਂ ਬਾਅਦ ਬੱਚੇ ਦੇ ਆਈਲਟਸ ਓਵਰਆਲ ਛੇ ਪੁਆਇੰਟ ਪੰਜ ਬੈਂਡ ਹੋਣ ਤਾਂ ਬਹੁਤ ਅੱਛੀ ਗੱਲ ਹੈਗੀ ਹੈ। ਬਟ ਕੈਨੇਡਾ ਦੇ ਅਨੁਸਾਰ ਰਾਈਟ now single module ਜਾਂ ਟੂ ਮੋਡਿਊਲ ਪੰਜ ਪੁਆਇੰਟ ਪੰਜ ਓਵਰਆਲ ਛੇ ਬੈਂਡਸ ਵੀ ਵੀਜ਼ਾ ਲੱਗ ਰਹੇ ਨੇ। ਸੋ ਲਾਸਟ ਹੀ ਕੈਨੇਡਾ ਮਾਰਕ ਮਿਲਰ ਸਾਡੇ ਜਿਹੜੇ Immigration ਮਿਨਿਸਟਰ ਨੇ, ਉਹਨਾਂ ਨੇ ਇਹ ਵੀ ਦੱਸਿਆ ਹੈਗਾ ਕਿ ਪੀਟੀਈ ਐਂਡ ਟੋਫਲ ਵੀ ਜਿਹੜੀ ਹੁਣ ਸਟੂਡੈਂਟ ਵਾਸਤੇ ਮਨਜ਼ੂਰ ਕਰ ਦਿੱਤੀ ਗਈ ਹੈ।
ਓਕੇ। ਹੂੰ ਹੂੰ ਠੀਕ ਹੈ, ਪਰ ਪਹਿਲਾਂ ਤਾਂ ਕੈਨੇਡਾ ਦੇ ਵਿੱਚ ਸਿਰਫ ਆਈਲੈਟਸ ਹੀ ਹੁੰਦੀ ਸੀ, ਹੈ ਨਾ? ਆਈਲੈਟਸ ਨੂੰ ਹੀ ਮਤਲਬ ਜ਼ਿਆਦਾ ਉਹ ਮੰਨਦੇ ਸੀਗੇ, I guess ਟੋਇਫਲ C, but PTE ਜਿਹੜਾ ਸੀ ਉਹ ਤਾਂ ਜ਼ਿਆਦਾ ਨਹੀਂ ਸੀ, ਉਹ ਸ਼ਾਇਦ ਆਸਟ੍ਰੇਲੀਆ ਦੇ ਲਈ ਜ਼ਿਆਦਾ ਯੂਜ਼ ਹੁੰਦੀ ਸੀ।
ਬਿਲਕੁਲ, ਪੀਟੀਈ ਜਿਹੜੀ ਆਸਟ੍ਰੇਲੀਆ ਐਂਡ ਨਿਊਜ਼ੀਲੈਂਡ ਲਈ ਬਹੁਤ ਯੂਜ਼ ਹੁੰਦੀ ਸੀ ਔਰ ਅੱਜ ਵੀ ਹੋ ਰਹੀ ਹੈ, ਔਰ ਕੈਨੇਡਾ ਨੇ ਵੀ ਹੁਣ ਇਹਨੂੰ ਇਸ਼ੂ ਐਕਸੈਪਟ ਕਰਨਾ ਸਟਾਰਟ ਕਰ ਦਿੱਤਾ ਹੈਗਾ।
ਹੂੰ ਐਕਸੈਪਟ ਕਰਨਾ ਸ਼ੁਰੂ ਕਰ। ਠੀਕ ਹੈ ਸਰ। ਔਰ ਜੇ ਕਿਸੇ ਨੇ ਸਪਾਊਸ ਵੀਜ਼ੇ ਤੇ ਜਾਣਾ ਹੋਵੇ, ਜਿੱਦਾਂ ਬਹੁਤ ਵਾਰੀ ਦੇਖਿਆ ਕਿ ਵਾਈਫ ਨੇ ਜਾਂ ਹਸਬੈਂਡ ਨੇ ਕਿਸੇ ਇੱਕ ਨੇ ਸਟੱਡੀ ਕਰਨ ਜਾਣਾ ਹੈ ਔਰ ਨਾਲ ਜੋ ਹੈ ਉਹ ਕਹਿ ਲਓ ਕਿ ਇੰਡੀਪੈਂਡੈਂਟਲੀ ਜਾਂ ਡਿਪੈਂਡੈਂਟ ਹੋ ਕੇ ਵਰਕ ਪਰਮਿਟ ਤੇ ਜਾਂਦਾ, ਤੇ ਉਹ ਕਿਸ ਤਰ੍ਹਾਂ ਸਿਸਟਮ ਹੁੰਦਾ ਹੈ?
ਬਿਲਕੁਲ, ਪਹਿਲੇ ਦੇਖੋ, ਪਹਿਲੇ ਜਿਹੜਾ ਸੀਗਾ ਪਲੱਸ ਟੂ ਤੋਂ ਬਾਅਦ ਵੀ ਸਪਾਊਸ ਵੀਜ਼ਾ ਪਹਿਲੇ ਇੱਕ ਬ- ਜਾਂਦਾ ਸੀ, ਐਪਲੀਕੈਂਟ ਜਾਂਦਾ ਸੀ, ਸਟੂਡੈਂਟ ਜਾਂਦਾ ਸੀਗਾ।
ਹੂੰ
Then ਉਸ ਤੋਂ ਬਾਅਦ ਉਹਨਾਂ ਨੇ ਆਫਟਰ ਥ੍ਰੀ ਟੂ ਫੋਰ ਮੰਥਸ ਜਦੋਂ ਉਹਨਾਂ ਨੂੰ ਜੋਬ ਲੱਗ ਜਾਂਦੀ ਸੀ, then ਉਹ ਅਪਲਾਈ ਕਰ ਸਕਦਾ ਸੀ ਆਪਣੇ ਸਪਾਊਸ ਲਈ।
ਹੂੰ ਹੂੰ
ਤੋ ਇਹਦੇ ਵਿੱਚ ਬਹੁਤ ਰਿਊਮਰ ਫੈਲ ਗਿਆ ਸੀਗਾ ਕਿ ਕਾਫੀ ਚੀਟਸ ਹੋਣ ਲੱਗ ਪਈਆਂ ਸੀ, ਗਰਲਸ ਬॉयਜ਼ ਨਾਲ ਕਾਫੀ ਚੀਟ ਹੋਣ ਲੱਗ ਪਿਆ ਸੀਗਾ, ਤੇ ਗਵਰਨਮੈਂਟ ਨੂੰ ਇਹਦਾ ਅ, ਅੱਛਾ ਕਦਮ ਲਿੱਤਾ ਉਹਨੇ ਕਿ ਹੁਣ ਮਾਸਟਰਸ ਦਾ, ਜਿਹਨੇ ਮਾਸਟਰਸ ਕਰਨ ਜਾਣਾ ਹੈ, ਉਹਦਾ ਹੀ ਸਪਾਊਸ ਉੱਥੇ ਜਾ ਸਕਦਾ ਹੈ, ਜਾਂ ਕੁਝ ਕੋਰਸਿਸ ਹੈਗੇ ਨੇ ਜੋ ਗ੍ਰੈਜੂਏਟ ਤੇ ਨੇ, ਸੋ ਉਹ ਵੀ ਉਹ ਵੀ ਆਪਣੇ ਸਪਾਊਸ ਨੂੰ ਹੁਣ ਤਾਂ ਨਾਲ ਹੀ ਲੈ ਕੇ ਜਾ ਸਕਦੇ ਨੇ, ਇਕੱਠੇ ਦੋਨੋਂ ਜਾ ਸਕਦੇ ਨੇ।
ਹਾਂਜੀ। ਠੀਕ ਹੈ। ਹੂੰ ਹੂੰ ਠੀਕ, ਮਤਲਬ ਕਿ ਜੇ ਮਾਸਟਰਸ ਡਿਗਰੀ ਕਰਨੀ ਹੈ ਤਾਂ ਫਿਰ ਤੁਸੀਂ ਸਪਾਊਸ ਦੇ ਨਾਲ ਜਾ ਸਕਦੇ ਆ। ਜੇ ਆਫਟਰ ਪਲੱਸ ਟੂ ਗ੍ਰੈਜੂਏਸ਼ਨ ਦੇ ਲਈ ਕੁਝ ਕੋਰਸਸ ਨੇ, ਬਟ ਸਾਰਿਆਂ ਦੇ ਲਈ ਨਹੀਂ।
ਡਿਪਲੋਮਾ ਲਈ ਬਿਲਕੁਲ ਬੰਦ ਹੈ, ਡਿਪਲੋਮਾ ਲਈ ਸਪਾਊਸ ਬਿਲਕੁਲ ਨਹੀਂ ਜਾ ਸਕਦਾ ਹੁਣ।
ਮਤਲਬ ਗਵਰਨਮੈਂਟ ਵੀ ਸਮਾਰਟ ਹੋ ਗਈ।
ਗਵਰਨਮੈਂਟ ਵੀ ਸਮਾਰਟ ਔਰ ਬਹੁਤ ਅੱਛਾ ਰੂਲ ਹੈ, ਬਹੁਤ ਅੱਛਾ ਰੂਲ ਹੈ, ਆਪਾਂ thanks ਕਰਦੇ ਹਾਂ।
ਜੀ ਬਿਲਕੁਲ, ਕਿਉਂਕਿ ਲੋਕਾਂ ਨੇ ਇੱਕ ਟ੍ਰੈਂਡ ਬਣਾ ਲਿਆ ਸੀਗਾ ਔਰ ਇੱਕ ਕਹਿ ਲਓ ਕਿ ਇੱਕ ਬਿਜ਼ਨਸ ਟਾਈਪ ਵੀ ਥੋੜਾ ਹੋ ਗਿਆ ਸੀ। ਕੰਟਰੈਕਟ ਮੈਰਿਜਸ ਦਾ ਤਾਂ ਕਹਿ ਲਓ ਕਿ ਬਹੁਤ ਜ਼ਿਆਦਾ ਹੀ ਕੰਮ ਵੱਧ ਗਿਆ ਸੀ।
ਬਿਲਕੁਲ ਬਿਲਕੁਲ ਜੀ, ਦੇਖੋ, ਪੇਰੈਂਟਸ ਤਾਂ ਚਾਹੁੰਦੇ ਨੇ ਆਪਾਂ ਆਪਣੇ ਬੱਚਿਆਂ ਦਾ ਸੁਪਨਾ ਪੂਰਾ ਕਰਨਾ ਹੈ ਨਾ, ਕੋਈ ਵੀ ਪੇਰੈਂਟਸ ਨਹੀਂ ਚਾਹੇਗਾ ਕਿ ਜੋ ਸਾਡੇ ਬੱਚੇ ਦੀ ਡਿਮਾਂਡ ਹੈ ਅਸੀਂ ਪੂਰੀ ਨਾ ਕਰੀਏ।
ਜੀ। ਹਾਂਜੀ।
ਸੋ ਪੇਰੈਂਟਸ ਨੂੰ ਮਜਬੂਰ ਹੋ ਕੇ ਉਹ ਸਟੈਪ ਚੱਕਣਾ ਪੈਂਦਾ ਸੀਗਾ। ਸੋ ਇਸ ਕਰਕੇ ਪੇਰੈਂਟਸ ਚੱਕਦੇ ਸੀਗੇ, ਲੇਕਿਨ ਉਹਨਾਂ ਨਾਲ ਬਾਅਦ 'ਚ ਚੀਟ ਹੋ ਜਾਂਦਾ ਸੀਗਾ। ਸੋ ਉਹ ਤਾਂ ਆਪਾਂ mark miller sir the and Justin Trudeau ਦਾ ਬਹੁਤ thanks ਕਰਦੇ ਹਾਂ। ਤੁਸੀਂ ਸਾਡੇ ਪੰਜਾਬ ਬਾਰੇ ਵੀ ਇਸ ਚੀਜ਼ ਬਾਰੇ ਦੇਖਿਆ ਹੈਗਾ ਕਿ ਉਹਨਾਂ ਦੇ ਪੈਸੇ ਵੀ ਬਚਾਏ ਜਾਣ ਤੇ ਉਹਨਾਂ ਦੀ ਇੱਜ਼ਤ ਨੂੰ ਵੀ ਬਚਾਇਆ ਜਾਵੇ।
ਮਤਲਬ ਦੇਖਿਆ ਔਰ ਸੋਚਿਆ। ਬਿਲਕੁਲ। ਔਰ ਗੱਲ ਕੀਤੀ ਹੈ ਕਿ ਪ੍ਰਾਈਵੇਟ ਕਾਲਜਸ ਔਰ ਗਵਰਨਮੈਂਟ ਕਾਲਜਸ, ਹੈ ਨਾ, ਫੀਸ ਸਟਰਕਚਰ ਦੇ ਵਿੱਚ ਵੀ ਡਿਫਰੈਂਸ ਹੁੰਦਾ ਆ ਔਰ ਮਤਲਬ ਸੀਟ ਕਿੱਦਾਂ ਮਿਲਦੀ ਹੈ ਉਹਨਾਂ ਦੇ ਵਿੱਚ?
ਅ, ਬਿਲਕੁਲ, ਪ੍ਰਾਈਵੇਟ ਤੇ ਗਵਰਨਮੈਂਟ 'ਚ ਬਹੁਤ ਅੰਤਰ ਹੈ। ਇੱਕ ਆਪਾਂ ਛੋਟਾ ਅੰਤਰ ਨਹੀਂ ਕਹਿ ਸਕਦੇ, ਉਹ ਬਹੁਤ ਅੰਤਰ ਹੈਗਾ ਫੀਸ ਦਾ।
ਜੀ।
ਗਵਰਨਮੈਂਟ ਕਾਲਜ ਦੀ ਗੱਲ ਕਰਾਂ ਤਾਂ ਗਵਰਨਮੈਂਟ 'ਚ ਫੀਸ ਹੀ ਫਿਫਟੀਨ ਥਾਊਸੈਂਡ ਤੋਂ ਡਾਲਰ ਤੋਂ ਪਲੱਸ ਟੂ ਤੋਂ ਬਾਅਦ ਦੀ ਜਿਹੜੀ ਸਟਾਰਟ ਹੁੰਦੀ ਹੈ, ਔਰ ਮਾਸਟਰਸ ਦੀ twenty two twenty three thousand C A D ਜਿਹੜੀ ਸਟਾਰਟ ਹੁੰਦੀ ਹੈ। ਔਰ ਪ੍ਰਾਈਵੇਟ ਕਾਲਜ ਦੀ ਗੱਲ ਕਰਾਂ ਤਾਂ ਪ੍ਰਾਈਵੇਟ ਕਾਲਜ ਤਾਂ ਕੁਝ ਐਸੇ ਨੇ ਜਿਹੜੇ ਇੱਕ ਇੱਕ ਕਮਰਿਆਂ 'ਚ ਹੀ ਖਤਮ ਹੋ ਜਾਂਦੇ ਨੇ ਉੱਥੇ, ਔਰ ਉਹਨਾਂ ਦੀ ਫੀਸ ਛੇ ਹਜ਼ਾਰ, ਸੱਤ ਹਜ਼ਾਰ ਡਾਲਰ ਪਰ ਈਅਰ ਹੁੰਦੀ ਹੈਗੀ ਹੈ।
ਓਕੇ। ਓਕੇ।
ਸੋ ਇਹ ਕਾਲਜ ਦਾ ਡਿਫਰੈਂਸ ਹੈਗਾ। ਤਾਂ ਮੈਂ ਬੱਚਿਆਂ ਨੂੰ ਇਹੀ ਕਹੂੰਗਾ, ਪ੍ਰਾਈਵੇਟ ਨੂੰ ਬਿਲਕੁਲ ਵੀ ਨਾ ਚੁਣਿਓ, ਉਹ ਆਉਣ ਵਾਲਾ ਤੁਹਾਡਾ ਭਵਿੱਖ ਉੱਥੇ ਠੀਕ ਨਹੀਂ ਹੈਗਾ।
ਕਿਉਂਕਿ ਪਿੱਛੇ ਜੇ ਨਿਊਜ਼ ਵੀ ਆਈ ਸੀ ਕਿ ਆਲਮੋਸਟ ਸੱਤ ਸੌ ਪੰਜਾਹ ਸਟੂਡੈਂਟਸ ਜਿਹੜੇ ਨੇ ਉਹ ਡਿਪੋਰਟ ਕੈਨੇਡਾ ਨੇ ਕਰਨੇ ਸੀ, ਕਿਉਂਕਿ ਉਹਨਾਂ ਦੇ ਉਹਨਾਂ ਨੇ ਜਿੱਥੇ ਐਡਮਿਸ਼ਨ ਲਈ ਹੋਈ ਸੀ ਜਾਂ ਕਿਸੇ ਕੰਸਲਟੈਂਸੀ ਨੇ ਜਾਂ Immigration ਵਾਲਿਆਂ ਨੇ ਉਹਨਾਂ ਦੇ ਨਾਲ ਫਰਾਡ ਕੀਤਾ ਔਰ ਉੱਥੇ ਉਹ ਕਾਲਜਸ ਹੈ ਹੀ ਨਹੀਂ ਸੀਗੇ।
ਅ, ਬਿਲਕੁਲ, ਦੇਖੋ, ਉਹ ਇੱਕ ਕਾਲਜ ਹੈਗਾ ਸੀਗਾ, ਇਹ ਨਹੀਂ ਆਪਾਂ ਕਹਿ ਸਕਦੇ ਕਿ ਕਾਲਜ ਨਹੀਂ ਹੈਗਾ ਸੀ, ਬਟ ਉਹ ਇੱਕ ਰੂਮ ਦੇ ਵਿੱਚ, ਜਿੱਦਾਂ ਮੈਂ ਕਿਹਾ ਕਿ ਇੱਕ ਰੂਮ ਦੇ ਵਿੱਚ ਹੀ ਖਤਮ ਹੋ ਜਾਂਦਾ ਕਾਲਜ।
ਹੂੰ ਹੂੰ ਜੀ।
ਸੋ ਇਹ ਐਮਬੈਸੀ ਵੱਲੋਂ ਇੱਕ ਕੋਟਾ ਦਿੱਤਾ ਜਾਂਦਾ ਹੈ ਕਿ ਤੁਸੀਂ ਇੰਨੇ ਸਟੂਡੈਂਟਸ ਬੁਲਾ ਸਕਦੇ ਹੋ। ਮੰਨ ਲਓ ਗਵਰਨਮੈਂਟ ਕਾਲਜ, ਮੈਂ ਇੱਕ ਐਗਜ਼ਾਮਪਲ ਦੇਣਾ, ਗਵਰਨਮੈਂਟ ਕਾਲਜ ਕੈਨੇਡਾ ਦਾ ਗਵਰਨਮੈਂਟ ਕਾਲਜ ਹੈ ਜਾਂ ਆਸਟ੍ਰੇਲੀਆ ਦਾ ਗਵਰਨਮੈਂਟ ਕਾਲਜ ਹੈ, ਉਹਨਾਂ ਨੇ ਇੱਕ ਕਾਲਜਸ ਨੂੰ ਕੋਟਾ ਦਿੱਤਾ ਹੈ ਕਿ ਤੁਸੀਂ ਇੰਟਰਨੈਸ਼ਨਲ ਇੱਕ ਪਾਰਟਿਕੂਲਰ ਪੁਆਇੰਟਸ ਦਿੱਤੇ ਨੇ, ਨੰਬਰਸ ਦਿੱਤੇ ਨੇ ਕਿ ਤੁਸੀਂ ਇੰਨੇ ਸਟੂਡੈਂਟਸ ਬੁਲਾ ਸਕਦੇ ਹੋ, ਔਰ ਗਵਰਨਮੈਂਟ ਕਾਲਜ ਹਮੇਸ਼ਾ ਉਸ ਤੋਂ ਦਸ ਪਰਸੈਂਟ ਘੱਟ ਹੀ ਬੁਲਾਉਂਦਾ ਹੈਗਾ।
ਹੂੰ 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 ਜੀ। ਹੂੰ ਹੂੰ
ਐਂਡ ਪ੍ਰਾਈਵੇਟ ਕਾਲਜ ਅਗਰ ਇੱਕ ਰੇਸ਼ੋ ਦੇਖਦਾ, ਸੌ ਕਾਲਜ ਦੀ ਉਹਨਾਂ ਨੂੰ ਰੇਸ਼ੋ ਦਿੱਤੀ ਗਈ ਹੈ ਤਾਂ ਇੱਕ ਹਜ਼ਾਰ ਉਹਦੀ ਐਡਮਿਸ਼ਨਸ ਹੁੰਦੀਆਂ ਨੇ। ਸੋ ਇਹ ਰਿਊਮਰ ਬਹੁਤ ਜ਼ਿਆਦਾ ਹੈਗਾ ਔਰ ਇਹ ਸਾਡੇ ਏਜੰਟਸ ਵੱਲੋਂ ਦਿੱਤਾ ਗਿਆ ਹੈ।
ਜੀ।
ਕੋਈ ਕੰਸਲਟੈਂਟ ਜਿਹੜਾ ਲਾਇਰ ਹੈਗਾ, ਉਹ ਇੱਦਾਂ ਦੀ ਕਦੀ ਵੀ ਕਲਾਇੰਟਸ ਨਾਲ ਚੀਟ ਨਹੀਂ ਕਰਦਾ ਹੈਗਾ। ਸੋ ਇੱਕ ਪ੍ਰਾਈਵੇਟ ਏਜੰਟਸ ਹੈ ਜਿਨ੍ਹਾਂ ਨੂੰ ਆਪ ਨੂੰ ਨੌਲੇਜ ਥੋੜ੍ਹੀ ਜਿਹੀ ਘੱਟ ਹੈਗੀ ਆ, ਉਹ ਇਹੀ ਚੀਜ਼ ਵੱਲ ਜ਼ਿਆਦਾ ਧਿਆਨ ਦਿੰਦੇ।
ਹੂੰ ਹੂੰ ਸੋ ਸਰ, ਜਿਹੜੇ ਸਟੂਡੈਂਟਸ ਜਿਹੜੇ ਨੇ ਉਹ ਸਟੱਡੀ ਵੀਜ਼ਾ ਤੇ ਜਾਂਦੇ ਨੇ, ਉਹਨਾਂ ਦੇ ਲਈ ਵਰਕਿੰਗ ਆਵਰਸ ਜਿਹੜੇ ਨੇ ਕਿੰਨੇ ਹੁੰਦੇ ਨੇ? ਮਤਲਬ ਲੀਗਲੀ ਉਹ ਕਿੰਨੇ ਘੰਟੇ ਕੰਮ ਕਰ ਸਕਦੇ ਆ?
ਅਹ ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਸਭ ਤੋਂ ਪਹਿਲੇ ਜਾ ਕੇ ਉੱਥੇ ਸਿਨ ਨੰਬਰ ਅਪਲਾਈ ਕਰਨਾ ਪੈਂਦਾ, ਜਿਹੜੇ ਪਬਲਿਕ ਕਾਲਜਸ ਦੇ ਵਿੱਚ ਜਾਂਦੇ ਨੇ।
ਹੂੰ ਹੂੰ
ਮੈਂ ਦੱਸਣਾ ਚਾਹੁੰਦਾ ਕਿ ਪ੍ਰਾਈਵੇਟ ਕਾਲਜਸ ਵਾਲਿਆਂ ਨੂੰ ਸਿਨ ਨੰਬਰ ਨਹੀਂ ਮਿਲਦਾ, ਨਾ ਹੀ ਉਹਨਾਂ ਨੂੰ ਵਰਕ ਪਰਮਿਟ ਅਪਰੂਵ ਹੁੰਦਾ ਆ ਉੱਥੇ।
ਓਕੇ।
ਸੋ ਸਿਨ ਨੰਬਰ ਮਿਲਦਾ ਹੈ ਗਵਰਨਮੈਂਟ ਕਾਲਜਸ, ਪਬਲਿਕ ਕਾਲਜਸ ਵਾਲਿਆਂ ਨੂੰ ਜਾਂ ਪਬਲਿਕ ਯੂਨੀਵਰਸਿਟੀਜ਼ ਵਾਲਿਆਂ ਨੂੰ। Then ਉਹਨਾਂ ਨੂੰ ਵੀਹ ਆਵਰਸ ਪਰ ਵੀਕ ਜਿਹੜਾ ਚਾਰ ਆਵਰਸ ਪਰ ਡੇ ਜਿਹੜਾ ਉਹਨਾਂ ਨੂੰ ਕੰਮ ਮਿਲਦਾ ਹੈਗਾ ਉੱਥੇ।
ਹੂੰ ਹੂੰ ਠੀਕ ਹੈ। ਤੇ ਇਹ ਵੀ ਸੁਣਨ ਵਿੱਚ ਆਉਂਦਾ ਹੈ ਕਿ ਕੁਝ ਬੱਚੇ ਜਿਹੜੇ ਨੇ ਉਹ ਮਤਲਬ ਕੈਸ਼ ਤੇ ਕੰਮ ਕਰਦੇ ਨੇ, ਔਰ ਇਹਦਾ ਇਹ ਮਤਲਬ ਹੁੰਦਾ ਕਿ ਤੁਸੀਂ ਜ਼ਿਆਦਾ ਘੰਟੇ ਕੰਮ ਕਰ ਸਕਦੇ ਆ, ਫਿਰ ਤੁਹਾਨੂੰ ਕੈਸ਼ ਤੇ ਦਿੰਦੇ, ਜਾਂ ਅਦਰਵਾਈਜ਼ ਕੋਈ ਹੋਰ ਰੀਜ਼ਨ ਹੁੰਦਾ?
ਅ, ਦੇਖੋ, ਬੱਚਿਆਂ ਦਾ ਉੱਥੇ ਇੱਕ ਮੋਟਿਵ ਬਣਿਆ ਹੋਇਆ ਹੈ ਕਿ ਆਪਾਂ ਅ, ਆਪਣੀ ਫੀਸ ਕੱਢ ਲਈਏ ਨਾ।
ਹੂੰ ਜੀ।
ਚਲੋ ਪੇਰੈਂਟਸ ਪੂਰੀ ਸਪੋਰਟ ਕਰਦੇ ਨੇ ਇੱਥੋਂ ਸਭ, ਕੈਨੇਡਾ ਗਵਰਨਮੈਂਟ ਜਾਂ ਆਸਟ੍ਰੇਲੀਆ ਗਵਰਨਮੈਂਟ ਜਾਂ ਯੂਕੇ ਗਵਰਨਮੈਂਟ, ਇੱਕ ਕੈਨੇਡਾ ਆਪਣਾ ਜੀ ਆਈ ਸੀ ਅਕਾਊਂਟ ਓਪਨ ਕਰਵਾਉਂਦੀ ਹੈਗੀ ਹੈ ਪਹਿਲੇ।
ਹੂੰ ਹੂੰ
ਸੋ ਉਹ ਜੀ ਆਈ ਸੀ ਓਪਨ ਉਹ ਇਸੇ ਕਰਕੇ ਹੁੰਦਾ ਕਿ ਬੱਚਿਆਂ ਦੀ ਸੇਵਿੰਗ ਹੋਵੇ ਔਰ ਬੱਚਿਆਂ ਨੂੰ ਕੱਲ੍ਹ ਨੂੰ ਕੋਈ ਵੀ ਦਿੱਕਤ ਨਾ ਆਵੇ ਮਨੀ ਵੱਲੋਂ, ਜਾਂ ਬੱਚਾ ਕੋਈ ਖਰਾਬ ਨਾ ਹੋਵੇ ਕਿ ਉਹਨੂੰ ਘਰ ਦਾ ਰਹਿਣਾ ਨਹੀਂ ਮਿਲਿਆ, ਜਾਂ ਜੀ ਆਈ ਸੀ ਇਸੇ ਕਰਕੇ ਦਿੱਤੀ ਗਈ ਹੈ।
ਜੀ। ਹੂੰ ਹੂੰ ਠੀਕ ਹੈ ਸਰ।
ਔਰ ਡਬਲ ਜੀ ਆਈ ਸੀ ਵੀ ਜਿਹੜੀ ਹੁਣ ਹੋਈ ਹੈਗੀ ਹੈ, ਪਹਿਲੇ ਦਸ ਹਜ਼ਾਰ ਦੋ ਸੌ ਸੀ, ਹੁਣ ਵੀਹ twenty thousand six thirty five ਹੈਗੀ ਹੈ। ਸੋ ਇਸੇ ਕਰਕੇ ਦਿੱਤੀ ਗਈ ਹੈ ਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਚੁੱਕੀ ਹੈ।
ਹੂੰ ਹੂੰ ਜੀ।
ਸੋ ਇਸ ਕਰਕੇ ਜਿਹੜੀ ਡਬਲ ਜੀ ਆਈ ਸੀ ਵੀ ਉਹਨਾਂ ਨੇ ਕਰ ਦਿੱਤੀ ਗਈ ਹੈਗੀ ਹੈ।
ਠੀਕ ਹੈ। ਔਰ ਮੇਰਾ ਅਗਲਾ ਸਵਾਲ ਇਹ ਵੀ ਹੈ ਕਿ ਜਿੱਦਾਂ ਸਪਾਊਸ ਜਿਹੜਾ ਹੈ ਉਹ ਮਤਲਬ ਕਹਿ ਲਓ ਕਿ ਚਲੇ ਗਏ ਨਾ, ਠੀਕ ਹੈ, ਇੱਕ ਬੰਦਾ ਪੜ੍ਹ ਰਿਹਾ ਹੈ, ਦੂਸਰਾ ਜੌਬ ਕਰ ਰਿਹਾ, ਤੇ ਦੂਸਰੇ ਸ਼ਖਸ ਨੇ ਜਿਹਨੇ ਜੌਬ ਕਰਨੀ ਹੈ ਉਹਨੂੰ ਉੱਥੇ ਕੀ ਕੀ ਰਿਕੁਆਇਰਮੈਂਟਸ ਚਾਹੀਦੀਆਂ ਨੇ ਔਰ ਕਿਸ ਤਰ੍ਹਾਂ ਜੌਬ ਦੇ ਲਈ ਅਪਲਾਈ ਕਰ ਸਕਦਾ?
ਜੀ, ਅ, ਉੱਥੇ ਦੇਖੋ, ਜਿਹੜਾ ਅ, ਜਿਹਦਾ ਸਪਾਊਸ ਜਾ ਰਿਹਾ ਹੈ, ਜਿਹਦੇ ਆਲਰੇਡੀ ਉਹ ਸਟੂਡੈਂਟ, ਉਹਦੀ ਵਾਈਫ ਜਾਂ ਉਹਦਾ ਹਸਬੈਂਡ ਉੱਥੇ ਸਟੂਡੈਂਟ ਹੈਗਾ ਆ, ਉਹਨੂੰ ਪਹਿਲੇ ਤਾਂ ਇੱਥੋਂ ਹੀ ਓਪਨ ਵਰਕ ਪਰਮਿਟ ਅਸੀਂ ਲਗਾ ਕੇ ਦਿੰਦੇ ਹਾਂ, ਐਮਬੈਸੀ ਦਿੰਦੀ ਹੈਗੀ ਹੈ, ਔਰ ਓਪਨ ਵਰਕ ਪਰਮਿਟ 'ਚ ਉਹ ਫੁੱਲ ਆਵਰਸ ਵਰਕ ਕਰ ਸਕਦਾ ਹੈਗਾ ਆ।
ਹੂੰ ਹੂੰ ਠੀਕ।
ਔਰ ਉਹਦੀ ਜੋ ਵੀ ਉਹਦੀ ਸਟੱਡੀ ਹੈ, ਜੋ ਵੀ ਉਹਦੀ ਸਟਰੀਮ ਹੈ, ਅਗਰ ਉਹ ਲੇਬਰ ਡਿਪਾਰਟਮੈਂਟ 'ਚ ਜਾਂਦਾ ਹੈ ਤਾਂ ਉਹ ਲੇਬਰ ਵਰਕ ਕਰ ਸਕਦਾ ਹੈ। ਅਗਰ ਉਹ ਐਜੂਕੇਟਿਡ ਅਕਾਊਂਟੈਂਸੀ ਕੀਤੀ ਹੋਈ ਹੈ ਜਾਂ ਮੈਡੀਕਲ ਸਟਰੀਮ ਦੇ ਵਿੱਚ ਹੈਗਾ ਜਾਂ ਇੰਜੀਨੀਅਰਿੰਗ ਦੀ, ਉਹਦੇ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਉਹਨੂੰ ਉੱਥੇ ਵਰਕ ਮਿਲ ਜਾਂਦਾ ਹੈਗਾ।
ਹੂੰ ਹੂੰ ਠੀਕ ਹੈ। ਤੇ ਜੌਬ ਆਪ ਹੀ ਲੱਭਣੀ ਪੈਂਦੀ ਹੈ ਜਾਂ ਉਹਦੇ ਵਿੱਚ ਵੀ ਉਹਦੀ ਕੋਈ ਹੈਲਪ ਹੁੰਦੀ ਹੈ?
ਨਹੀਂ ਜੀ, ਜੋਬ ਉਹਨਾਂ ਨੂੰ ਆਪ ਹੀ ਉੱਥੇ ਸਰਚ ਕਰਨੀ ਪੈਂਦੀ ਹੈਗੀ।
ਇਹ ਵੀ ਹੈ ਕਿ ਪਿੱਛੇ ਜੇ ਕਾਫੀ ਰੂਮਰਸ ਆਈਆਂ ਸੀਗੀਆਂ ਕਿ ਕੈਨੇਡਾ ਨੇ ਵੀਜ਼ਾਸ ਬੰਦ ਕਰ ਦਿੱਤੇ ਨੇ, ਰਿਐਲਿਟੀ ਹੈ ਕਿ ਸਿਰਫ ਅਫਵਾਹਾਂ ਹੀ ਉੱਡ ਰਹੀਆਂ ਨੇ? ਕਿਉਂਕਿ ਕਹਿ ਰਹੇ ਨੇ ਕਿ ਉੱਥੇ ਬਹੁਤ ਜ਼ਿਆਦਾ ਰਸ਼ ਹੋ ਗਿਆ, ਪੰਜਾਬੀ ਬਹੁਤ ਜ਼ਿਆਦਾ ਚਲੇ ਗਏ ਆ ਤੇ ਉਹਨਾਂ ਨੇ ਹੁਣ ਵੀਜ਼ੇ ਜਿਹੜੇ ਉਹ ਬੰਦ ਕਰ ਦਿੱਤੇ ਆ।
ਨਹੀਂ, ਐਦਾਂ ਦਾ ਕੁਝ ਨਹੀਂ ਹੈਗਾ। ਤੁਸੀਂ Yes Immigration ਦਾ ਪੇਜ ਦੇਖ ਸਕਦੇ ਹੋ, ਐਵਰੀ ਵੀਕ ਵੀਹ ਪਲੱਸ ਵੀਜ਼ਾ, ਚਾਹੇ ਉਹ ਟੂਰਿਸਟ ਵੀਜ਼ਾ ਆ, ਚਾਹੇ ਉਹ ਸਪਾਊਸ ਓਪਨ ਵਰਕ ਪਰਮਿਟ ਆ, ਚਾਹੇ ਉਹ ਸਟੂਡੈਂਟ ਵੀਜ਼ਾ ਆ, ਅ, ਆ ਰਹੇ ਹੈਗੇ ਆ।
ਹੂੰ ਹੂੰ
ਸੋ ਉਹ ਦੇਖੋ, ਉਹਦੇ 'ਚ ਇੱਕ ਮੋਟਿਵ ਹੈ। ਅਗਰ ਜਿਹੜਾ ਰਿਊਮਰ ਫੈਲਿਆ ਸੀਗਾ, ਔਰ ਬਿਲਕੁਲ ਸਹੀ ਫੈਲਿਆ ਸੀਗਾ ਰਿਊਮਰ, ਮੈਂ ਆਪਾਂ ਵੀ ਕਾਫੀ ਉਹਦੀ ਫੇਸਿੰਗ ਕੀਤੀ ਹੈਗੀ ਹੈ।
ਠੀਕ ਹੈ।
ਸੋ ਉਹਦੇ 'ਚ ਦੇਖੋ, ਇਹੀ ਇਹ ਰਿਊਮਰ ਫੈਲਿਆ ਕਿ ਜਿਹੜਾ ਪ੍ਰਾਈਵੇਟ ਕਾਲਜਸ ਨੇ ਉੱਥੇ ਬਹੁਤ ਜ਼ਿਆਦਾ ਕਰਾਊਡ ਕਰ ਦਿੱਤਾ ਹੈਗਾ, ਸੋ ਪ੍ਰਾਈਵੇਟ ਕਾਲਜਸ ਨੂੰ ਵਰਕਿੰਗ ਨਹੀਂ ਮਿਲਦੀ।
ਹੂੰ ਜੀ। ਹੂੰ
ਠੀਕ ਹੈ, ਜਿਸ ਕਰਕੇ ਜ਼ਿਆਦਾ ਰਿਊਮਰ ਫੈਲਿਆ ਕਿ ਇੱਕ ਕੈਨੇਡਾ ਜਿਹੜੇ ਅਹ, ਜਿਹੜੇ ਯੂਕੇ ਬੇਸ ਕੰਮ ਕਰਦੇ ਨੇ ਜਾਂ ਜਿਹੜੇ ਆਸਟ੍ਰੇਲੀਆ ਬੇਸ ਕੰਮ ਕਰਦੇ ਨੇ, ਉਹ ਰਿਊਮਰ ਫੈਲਾਉਂਦੇ ਨੇ ਕਿ ਕਸਟਮਰ ਜਿਹੜਾ ਉਹ ਕੈਨੇਡਾ ਇੱਕ ਨੂੰ ਆਕਰਸ਼ਿਤ ਕਰਦੇ ਨੇ ਆਪਣੇ ਵੱਲ ਕਿ ਕੈਨੇਡਾ ਵੀਜ਼ਾਸ ਨਹੀਂ ਇੱਧਰ, ਮਾਰਕੀਟ 'ਚ ਵੀ ਕੰਪੀਟੀਸ਼ਨ ਚੱਲਦਾ ਹੈ।
ਹਾਂਜੀ। ਜੀ। ਠੀਕ ਹੈ, ਮਤਲਬ ਮਾਰਕੀਟ 'ਚ ਵੀ ਕੰਪੀਟੀਸ਼ਨ ਚੱਲਦਾ ਹੈ ਕਿ ਕਿਹੜੀ ਕੰਟਰੀ ਵਾਲੇ ਜਿਹੜੇ ਵੀਜ਼ਾ ਦੇ ਕੰਮ ਕਰ ਰਹੇ ਨੇ।
ਹਾਂ, ਬਿਲਕੁਲ। ਅ, ਬਿਲਕੁਲ ਥੋੜਾ ਕੈਪ ਰੇਸ਼ੋ ਕੈਨੇਡਾ ਨੇ ਲਗਾਇਆ ਹੈਗਾ ਆ ਕਿ ਕੁਝ ਪਰਸੈਂਟੇਜ ਉਹਨਾਂ ਨੇ ਘਟਾਈ ਹੈਗੀ ਆ, ਔਰ ਬਿਲਕੁਲ ਆਪਾਂ ਉਹਨੂੰ ਅ, ਮੰਨਦੇ ਹੈਗੇ ਆ ਕਿ ਉਹ ਬਿਲਕੁਲ ਸਹੀ ਕੀਤਾ ਹੈ, ਕਿਉਂਕਿ ਇੱਕ ਕੰਟਰੀ ਦੇ ਵਿੱਚ ਅਗਰ ਉੱਥੇ ਇਲੀਗਲ ਬੱਚਾ ਜਾ ਰਿਹਾ ਹੈ, ਇਲੀਗਲ ਇਨ ਦਾ ਸੈਂਸ ਕਿ ਤੁਸੀਂ ਉਹਨੂੰ ਬਿਲਕੁਲ ਗਾਈਡ ਕਰਕੇ ਨਹੀਂ ਭੇਜ ਰਹੇ ਹੋ, ਸਿਰਫ ਉਹਨੂੰ ਤੁਸੀਂ ਉੱਥੇ ਪ੍ਰਾਈਵੇਟ ਕਾਲਜ ਭੇਜ ਰਹੇ ਹੋ, ਉੱਥੇ ਜਾ ਕੇ ਉਹਦੀ ਸਟੱਡੀ ਨਹੀਂ ਹੋ ਰਹੀ, ਤੇ ਉਹ ਬੱਚਾ ਕੰਮ ਨਹੀਂ ਕਰ ਪਾਏਗਾ।
ਹੂੰ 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 ਹੂੰ
ਔਰ ਨੈਚੁਰਲ ਹੈ, ਬੱਚਾ ਫਿਰ ਉੱਥੇ ਗਲਤ ਕੰਮ ਵਾਸਤੇ ਹੀ ਪੈਸਾ ਕਮਾਏਗਾ, ਗਲਤ ਕੰਮ ਕਰੇਗਾ ਔਰ ਪੈਸਾ ਕਮਾਏਗਾ, ਪਿੱਛੋਂ ਪੇਰੈਂਟਸ ਵੀ ਪਰੇਸ਼ਾਨ ਹੋਣਗੇ ਔਰ ਕੈਨੇਡਾ ਗਵਰਨਮੈਂਟ ਦੀ ਵੀ ਜਿਹੜੀ ਇਨਸਲਟ ਹੁੰਦੀ ਹੈਗੀ ਹੈ ਇਹਦੇ 'ਚ।
ਜੀ।
ਸੋ that's why ਉਹਨਾਂ ਨੇ ਹੁਣ ਪੂਰਾ ਰੂਲਸ ਐਂਡ ਰੈਗੂਲੇਸ਼ਨਸ ਨਾਲ ਬੱਚਿਆਂ ਨੂੰ ਬੁਲਾਉਣਾ ਸ਼ੁਰੂ ਕੀਤਾ ਹੈਗਾ। ਜਿਹਦੀ ਫਾਈਲ ਅੱਜ ਵੀ ਅੱਛੀ ਹੈ, ਸੱਠ ਪਰਸੈਂਟ ਅਬਵ ਹੈ, ਆਇਲਸ ਅੱਛਾ ਆ, ਵਰਕ ਐਕਸਪੀਰੀਅੰਸ ਹੈਗਾ ਆ, ਅ, ਅਗਰ ਕੋਈ ਪੀਆਰ ਹੈ, ਮਾਸਟਰਸ ਹੈ, ਉਹ ਅੱਛਾ ਪੰਜ ਛੇ ਇਅਰਸ ਦਾ ਐਕਸਪੀਰੀਅੰਸ ਹੈਗਾ ਆ, ਆਇਲਸ ਤੋਂ ਅੱਛੇ ਬੈਂਡ ਲੈਂਦਾ ਹੈ, ਉਹ ਅੱਜ ਵੀ ਜਾ ਰਿਹਾ ਕੈਨੇਡਾ ਨੂੰ ਅੱਜ ਵੀ ਆਉਣ ਦਾ ਮੌਕਾ ਦੇ ਰਹੀ ਹੈਗੀ ਹੈ।
ਠੀਕ। ਹੂੰ ਠੀਕ ਹੈ। ਔਰ ਇੱਕ ਇਹ ਵੀ ਬੜੀ ਗੱਲ ਹੁੰਦੀ ਹੈ ਕਿ ਤੁਹਾਡੇ ਆਇਲਸ ਦੇ ਵਿੱਚ ਬੈਂਡ ਦੀ ਗਰੰਟੀ ਅਸੀਂ ਲੈਂਦੇ ਹਾਂ, ਠੀਕ ਹੈ, ਮਤਲਬ ਇਦਾਂ ਵੀ ਹੁੰਦਾ ਹੈ ਕਿ ਚਲੋ ਨਹੀਂ ਆਉਂਦਾ ਕੁਝ, ਠੀਕ ਆ, ਕੋਈ ਗੱਲ ਨਹੀਂ, ਬੈਂਡ ਤੇ ਆ ਹੀ ਜਾਣੇ ਨੇ?
ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਹੈਗਾ। ਦੇਖੋ, ਇੱਦਾਂ ਅਗਰ ਇੱਦਾਂ ਹੋਣ ਲੱਗ ਗਿਆ ਤਾਂ ਵੱਡੇ ਵੱਡੇ ਅਫਸਰ ਵੀ ਜਿਹੜੇ ਹੈਗੇ ਨੇ, ਉਹ ਵੀ ਇਸ ਇਸ ਪਿੱਛੇ ਦੌੜ ਜਾਣਗੇ। ਦੇਖੋ, ਜਿਹੜਾ ਇੱਕ ਕੁਆਲੀਫਿਕੇਸ਼ਨ ਆ, ਉਹ ਤਾਂ ਬੱਚੇ ਨੂੰ ਕਰਨੀ ਹੀ ਪੈਣੀ ਹੈਗੀ ਹੈ।
ਹੂੰ ਹੂੰ
ਅਗਰ ਉਹ ਕੋਈ ਗਲਤ ਕੰਮ ਕਰਦਾ ਹੈ ਤਾਂ ਡੈਫੀਨੇਟਲੀ ਤੁਸੀਂ ਸ਼ਾਇਦ ਸੁਣਿਆ ਵੀ ਹੋਏਗਾ, ਲਾਸਟ ਈਅਰ 'ਚ ਵੀ ਐਮਬੈਸੀ ਦੇ ਵਿੱਚ ਕਾਫੀ ਇੱਦਾਂ ਦੇ ਕੇਸਿਸ ਫੜੇ ਗਏ ਸੀਗੇ।
ਹੂੰ ਜੀ।
ਸੋ ਇਹੀ ਰਿਕਮੈਂਡ ਕਰਦਾ ਕਿ ਇੱਦਾਂ ਦੇ ਕੇਸਿਸ ਵੱਲ ਨਾ ਜਾਓ। ਸੋ ਔਰ I don't, ਮੈਂ ਕਦੀ ਨਹੀਂ ਸੁਣਿਆ ਹੈਗਾ ਕਿ ਇਹ ਗਲਤ ਫੇਕਿੰਗ ਹੁੰਦੇ ਜਾਂ ਆਇਲਸ ਗਲਤ ਹੋ ਗਈ। ਬੱਚਾ ਹਮੇਸ਼ਾ ਆਪਣੀ ਸਟੱਡੀ ਦੇ ਨਾਲ ਹੀ ਕਰਕੇ ਜਾਂਦਾ ਹੈਗਾ।
ਠੀਕ ਹੈ।
ਔਰ ਜਿਹੜੀ ਅੱਛੀਆਂ ਕੰਪਨੀਜ਼ ਨੇ, I D P, ਪਹਿਲੇ ਬ੍ਰਿਟਿਸ਼ ਕੌਂਸਲ ਸੀ, ਹੁਣ ਉਹਨਾਂ ਨੇ ਵੀ I D P ਨੂੰ I D P ਨੇ ਟੇਕ ਓਵਰ ਕਰ ਲਿਆ ਹੈਗਾ।
ਹਾਂਜੀ। ਜੀ।
ਸੋ I D P ਇੱਕ ਬਹੁਤ ਅੱਛੀ ਰੈਪੂਟੇਟਿਡ ਕੰਪਨੀ ਹੈਗੀ ਹੈ ਔਰ ਉਹ ਇੱਦਾਂ ਦੇ ਫੇਕ ਕੰਸਰਨ ਦੇ ਵਿੱਚ ਕਦੇ ਵੀ ਅੱਗੇ ਨਹੀਂ ਹੁੰਦੀ।
ਹੂੰ ਹੂੰ ਓਕੇ, ਔਰ ਇੱਕ ਵਾਰੀ ਤਾਂ ਆਇਲਸ ਕਰਕੇ ਆਪਾਂ ਸਟੱਡੀ ਵੀਜ਼ੇ ਤੇ ਚਲੇ ਗਏ, ਉਸ ਤੋਂ ਬਾਅਦ ਜਦੋਂ ਪੀਆਰ ਦੇ ਲਈ ਅਪਲਾਈ ਕਰਨਾ ਹੈ ਤੇ ਫਿਰ ਵੀ ਆਇਲਸ ਜਿਹੜੀ ਉਹ ਦੁਬਾਰਾ ਕਰਨੀ ਪੈਂਦੀ ਹੈ?
ਬਿਲਕੁਲ, ਅ, ਜਦੋਂ ਆਪਾਂ ਸਟੱਡੀ ਲਈ ਜਾਂਦੇ ਹੈਗੇ ਆ, ਉਦੋਂ ਐਕੈਡੈਮਿਕ ਸਟੱਡੀ ਆਇਲਸ ਕਰਨੀ ਪੈਂਦੀ ਹੈਗੀ ਆ ਔਰ ਜਦੋਂ ਆਪਾਂ ਪੀਆਰ ਵਰਕ, ਫਿਰ ਉਸ ਤੋਂ ਬਾਅਦ ਪੀਜੀਡਬਲਯੂਪੀ ਵਰਕ ਪਰਮਿਟ ਮਿਲਦਾ ਆ ਐਂਡ ਉਸ ਤੋਂ ਬਾਅਦ ਪੀਆਰ ਦੇ ਪੁਆਇੰਟਸ ਬਣਦੇ ਨੇ।
ਹੂੰ ਹੂੰ
ਉਹ ਪੀਆਰ ਪੁਆਇੰਟਸ ਦੇ ਲਈ ਸਾਨੂੰ ਜਨਰਲ ਦੇ ਵਿੱਚ ਆਇਲਸ ਕਰਨੀ ਪੈਂਦੀ ਹੈਗੀ।
ਓਕੇ, ਤੇ ਸਟੂਡੈਂਟ ਵੀਜ਼ੇ ਤੋਂ ਬਾਅਦ ਪਹਿਲਾਂ ਵਰਕ ਪਰਮਿਟ ਲੈਣਾ ਪੈਂਦਾ, ਉਸ ਤੋਂ ਬਾਅਦ ਪੀਆਰ ਅਪਲਾਈ ਹੁੰਦੀ ਹੈ, ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਇਸ ਪ੍ਰੋਸੈਸ ਦੇ ਵਿੱਚ?
ਬਿਲਕੁਲ ਜੀ। ਟੋਟਲ ਫਾਈਵ ਇਅਰਸ ਦਾ ਗੈਪ ਹੁੰਦਾ ਹੈ ਅਗਰ ਬੱਚਾ ਡਿਪਲੋਮੇ ਤੇ ਜਾ ਰਿਹਾ ਹੈਗਾ। ਤਾਂ ਅਗਰ ਬੱਚਾ ਡਿਪਲੋਮੇ ਤੇ ਜਾ ਰਿਹਾ, ਟੂ ਇਅਰਸ ਦਾ ਡਿਪਲੋਮਾ ਲੈਂਦਾ ਬੱਚਾ, ਉਸ ਤੋਂ ਬਾਅਦ ਥ੍ਰੀ ਇਅਰਸ ਦਾ ਵਰਕ ਪਰਮਿਟ ਮਿਲਦਾ ਉਹਨੂੰ ਕੈਨੇਡਾ ਦੇ ਵਿੱਚ ਐਂਡ then ਉਸ ਤੋਂ ਬਾਅਦ ਉਹਨੂੰ ਫਾਈਵ ਉਸ ਤੋਂ ਬਾਅਦ ਉਹ ਪੀਆਰ ਅਪਲਾਈ ਕਰ ਸਕਦਾ ਹੈਗਾ।
ਠੀਕ ਹੈ। ਠੀਕ ਹੈ, ਤੇ ਜੇ ਗ੍ਰੈਜੂਏਸ਼ਨ ਦੇ ਲਈ ਜਾ ਰਹੇ ਨੇ ਜਾਂ ਮਾਸਟਰਸ ਦੇ ਲਈ ਜਾ ਰਹੇ ਨੇ ਤਾਂ ਉਦੋਂ ਫਿਰ ਟਾਈਮ ਜਿਹੜੀ ਟੈਨਿਓਰ ਹੈ ਉਹ ਘਟ ਜਾਂਦੀ ਹੈ ਜਾਂ ਵੱਧ ਜਾਂਦੀ ਹੈ?
ਬਿਲਕੁਲ, ਉਹਦੀ ਡਿਊਰੇਸ਼ਨ ਘੱਟ ਜਾਂਦੀ ਹੈਗੀ ਆ। ਫਿਰ ਜੇ ਗ੍ਰੈਜੂਏਸ਼ਨ ਹੈ, ਉਹਨੇ ਪੁਆਇੰਟਸ ਉਹਦੇ ਪਲੱਸ ਹੋ ਜਾਂਦੇ ਨੇ।
ਓਕੇ।
ਫਿਰ ਉਸ ਤੋਂ ਬਾਅਦ ਉਹ ਮਾਸਟਰਸ 'ਚ ਜਾਂਦਾ ਜਾਂ ਮਾਸਟਰਸ ਵਾਲਾ ਅੱਗੋਂ ਡਿਪਲੋਮਾ, ਐਡਵਾਂਸ ਡਿਪਲੋਮਾ ਲਈ ਜਾਂਦਾ ਹੈਗਾ ਆ।
ਹੂੰ ਹੂੰ ਹੂੰ
ਫਿਰ ਉਹਦਾ ਐਕਚੁਅਲੀ ਐਕਸਪੀਰੀਅੰਸ ਇੱਥੇ ਵੀ ਹੁੰਦਾ ਆ, ਇੰਡੀਆ ਦੇ ਵਿੱਚ ਵੀ ਹੁੰਦਾ ਹੈ ਜਾਂ ਕੋਈ ਹੋਰ ਕੰਟਰੀ ਤੋਂ ਜਾ ਰਿਹਾ ਹੈਗਾ, ਉਹ 'ਚ ਵੀ ਐਕਸਪੀਰੀਅੰਸ ਹੁੰਦਾ। ਤਾਂ ਐਕਸਪੀਰੀਅੰਸ, ਸਟੱਡੀ ਸਾਰਾ ਕੈਲਕੂਲੇਟ ਕਰਕੇ ਪੁਆਇੰਟਸ ਬਣਦੇ ਹੈਗੇ ਨੇ। ਸੋ ਅਗਰ ਉਹਦੇ ਪੁਆਇੰਟਸ ਐਲੀਜੀਬਲ ਹੁੰਦੇ ਆ, then ਉਹ ਪੀਆਰ ਅਪਲਾਈ ਕਰ ਸਕਦਾ ਹੈ।
ਓਕੇ, ਠੀਕ ਹੈ। ਔਰ ਇੱਕ ਵੈਸ ਵੀ ਹੁੰਦੀ ਆ, ਉਹ ਸ਼ਾਇਦ ਪੀਆਰ ਦੇ ਲਈ ਕੀਤੀ ਜਾਂਦੀ ਹੈ, ਜੇ ਕਿਸੇ ਨੇ ਪੀਆਰ ਅਪਲਾਈ ਕਰਨੀ ਹੋਵੇ ਤੇ ਉਹਦਾ ਕੀ ਸਿਸਟਮ ਹੁੰਦਾ ਆ?
ਅ, ਬਿਲਕੁਲ, ਵੈਸ ਕੰਪਨੀ ਹੈਗੀ ਹੈ, ਵਰਲਡ ਐਜੂਕੇਸ਼ਨ ਸਰਵਿਸ, ਔਰ ਜਿਹੜੀ ਤੁਸੀਂ ਸਟੱਡੀ ਕੀਤੀ ਹੁੰਦੀ ਹੈ, ਇੱਕ ਟਰਾਂਸਕ੍ਰਿਪਟ ਸਰਟੀਫਾਈਡ ਹੁੰਦੇ ਨੇ ਕਿ ਵਾ ਇੱਕ ਇਹ ਦੇਖੋ, ਇੱਕ ਉੱਥੇ ਦੋ ਚੀਜ਼ਾਂ ਨੇ।
ਹੂੰ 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 ਹੂੰ
ਇੱਕ ਤਾਂ ਉਹਦੇ ਵਿੱਚ ਇਕੁਇਵਲੈਂਸੀ ਚੈੱਕ ਹੁੰਦੀ ਹੈ, ਜਿਹੜੀ ਅ, ਅਮਰੀਕਾ ਗਵਰਨਮੈਂਟ ਹੈ ਜਾਂ ਜਿਹੜੀ ਕੈਨੇਡੀਅਨ ਸਟੱਡੀ ਐਜੂਕੇਸ਼ਨ ਡਿਪਾਰਟਮੈਂਟ ਹੈ ਜਾਂ ਆਸਟ੍ਰੇਲੀਅਨ ਡਿਪਾਰਟਮੈਂਟ ਹੈ। ਇਹ ਦੋ ਚੀਜ਼ਾਂ, ਇੱਕ ਵੈਸ ਹੈ, ਇੱਕ ਆਈਕੈਸ ਹੈ।
ਓਕੇ।
ਸੋ ਆਪਾਂ ਕੁਝ ਵੀ ਕਰਵਾ ਸਕਦੇ ਹਾਂ ਉਹਦੇ ਲਈ, ਵੈਸ ਵੀ ਕਰਵਾ ਸਕਦੇ ਹੋ, ਆਈਕੈਸ ਵੀ ਕਰਵਾ ਸਕਦੇ ਹੋ। ਸੋ ਉਹਦੇ ਵਿੱਚ ਕੀ ਇੱਕ ਉਹਦੇ ਟਰਾਂਸਕ੍ਰਿਪਟਸ ਜੈਨੂਅਨ ਸ਼ੋ ਹੁੰਦੀਆਂ ਨੇ ਕਿ ਵਾਕਈ ਬੱਚੇ ਦੀ ਜਿਹੜੀ ਡਿਗਰੀ ਕੀਤੀ ਹੈ ਜਾਂ ਜਿਹੜੀ ਸਟੱਡੀ ਕੀਤੀ ਹੈ, ਉਹ ਜੈਨੂਅਨ ਹੈ ਔਰ ਓਰੀਜਨੈਲਿਟੀ ਹੈ।
ਓਕੇ। ਹੂੰ ਠੀਕ।
ਔਰ ਇੱਕ ਜਿਹੜੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਇਹ ਸਰਟੀਫਾਈਡ ਕਰਦੀ ਹੈਗੀ ਹੈ ਕਿ ਜਿਹੜੀ ਇਕੁਇਵਲੈਂਸੀ ਉਹ ਸਾਡੀ ਕੰਟਰੀ ਦੇ ਹਿਸਾਬ ਨਾਲ ਇਹਨੇ ਜੋ ਸਟੱਡੀ ਕੀਤੀ ਹੈ ਇੰਡੀਆ ਦੇ ਵਿੱਚ, ਉਹ ਕੀ ਇਕੁਇਵਲੈਂਸੀ ਕੀ ਹੈ ਉਹਦੀ।
ਸਰ, ਆਪਾਂ ਸਟੱਡੀ ਵੀਜ਼ੇ ਦੇ ਉੱਪਰ ਤੇ ਗੱਲ ਕਰ ਲਈ ਹੈ ਨਾ, ਟੂਰਿਸਟ ਵੀਜ਼ਾ ਦੇ ਬਾਰੇ ਜ਼ਰੂਰ ਦੱਸੋ, ਕਿਉਂਕਿ ਟੂਰਿਸਟ ਵੀਜ਼ੇ ਦੇ ਲਈ ਵੀ ਜਦੋਂ ਤੁਸੀਂ ਅਪਲਾਈ ਕਰਨਾ ਹੋਵੇ ਤਾਂ ਏਜੰਟਸ ਬਹੁਤ ਪੈਸੇ ਮੰਗ ਰਹੇ ਨੇ, ਅੱਠ ਅੱਠ ਨੌ ਨੌ ਲੱਖ ਰੁਪਈਆ ਜਿਹੜਾ ਉਹ ਮੰਗ ਰਹੇ ਨੇ, ਕਿ ਐਕਚੁਅਲ ਕਾਸਟ ਇੰਨੀ ਹੁੰਦੀ ਹੈ ਜਾਂ ਇਸ ਤੋਂ ਵੱਧ ਹੁੰਦੀ ਹੈ ਜਾਂ ਘੱਟ ਹੁੰਦੀ ਹੈ?
ਅ, ਨਹੀਂ, ਦੇਖੋ, ਟੂਰਿਸਟ ਵੀਜ਼ਾ ਹੁੰਦਾ ਹੈ ਘੁੰਮਣ ਵਾਸਤੇ, ਠੀਕ ਹੈ, ਔਰ ਇੱਕ tourist visa visa and visitor visa, ਉਹਦਾ ਵੈਸੇ ਦੋਨਾਂ ਨੂੰ ਇੱਕੋ ਜਿਹਾ ਕਿਹਾ ਜਾਂਦਾ ਹੈ, ਬਟ ਟੂਰਿਸਟ ਵੀਜ਼ਾ ਜਿਹੜਾ ਹੁੰਦਾ ਹੈ, ਉਹ ਘੁੰਮਣ ਵਾਸਤੇ ਹੁੰਦਾ ਹੈ ਕਿ ਆਪਾਂ ਕਿਤੇ ਘੁੰਮਣ ਜਾ ਰਹੇ ਹਾਂ, like Dubai, Singapore, Canada, America, any other country.
ਹੂੰ ਠੀਕ ਹੈ। ਹੂੰ ਹੂੰ ਜੀ।
And visitor visa ਹੁੰਦਾ ਹੈ ਜਦੋਂ ਤੁਹਾਨੂੰ ਕੋਈ ਸਪਾਂਸਰ ਕਰਦਾ ਹੈਗਾ, ਤੁਹਾਡਾ ਕੋਈ ਉੱਥੇ ਫੈਮਿਲੀ ਪਰਸਨ ਹੈਗਾ ਜਾਂ ਸਪਾਂਸਰ, ਤੁਸੀਂ ਕਿਸੇ ਨੂੰ ਵਿਜ਼ਿਟ, ਕਿਸੇ ਦੀ ਫੈਮਿਲੀ, ਆਪਣੇ ਬ੍ਰਦਰ ਕੋਲ ਜਾਣਾ ਹੈ, ਪੇਰੈਂਟਸ ਕੋਲ ਜਾਣਾ ਹੈ ਜਾਂ ਪੇਰੈਂਟਸ ਨੇ ਬੱਚਿਆਂ ਕੋਲ ਜਾਣਾ ਹੈ, ਸੋ ਉਹਨੂੰ ਆਪਾਂ ਵਿਜ਼ਟਰ ਵੀਜ਼ਾ ਕਿਹਾ ਜਾਂਦਾ ਹੈ।
ਜੀ, ਜੇ ਤੁਸੀਂ ਕਿਸੇ ਨੂੰ ਵਿਜ਼ਿਟ ਕਰਨ ਜਾਣਾ ਕਿਸੇ ਦੇ ਕੋਲ। ਹੂੰ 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 ਜੀ।
ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਇਹਦਾ ਦੌਰ ਚੱਲ ਰਿਹਾ ਹੈਗਾ ਆ ਔਰ ਕਾਫੀ ਡਿਮਾਂਡਸ ਨਾਲ ਪੈਸੇ ਲਿੱਤੇ ਜਾਂਦੇ ਨੇ। ਐਕਚੁਅਲ ਉਹਦੀ ਕੋਸਟ ਜਿਹੜੀ ਅਗਰ ਮੈਂ ਤੁਹਾਨੂੰ ਦੱਸਾਂਗਾ ਤਾਂ ਸਾਰੀ ਪਬਲਿਕ ਸ਼ਾਇਦ ਥੋੜ੍ਹੀ ਜਿਹੀ ਹੋ ਜਾਏਗੀ। ਐਕਚੁਅਲ ਜਿਹੜੀ ਉਹਦੀ ਕੋਸਟ ਵਿਦ ਸਾਡੀ ਕੰਸਲਟੈਂਟ ਫੀਸ ਦੇ ਨਾਲ ਐਕਚੁਅਲ ਜਿਹੜੀ ਪਰ ਪਰਸਨ ਦੀ ਕੋਸਟ ਆਉਂਦੀ ਹੈਗੀ ਹੈ, forty five to fifty thousand only ਆਉਂਦੀ ਹੈਗੀ ਹੈ।
ਓਕੇ, ਸਾਰੀ ਡਾਕੂਮੈਂਟੇਸ਼ਨਸ ਪਾ ਕੇ ਕਰਕੇ, ਹਨਾ?
ਡਾਕੂਮੈਂਟੇਸ਼ਨਸ ਤਾਂ ਦੇਖੋ, ਜੋ ਵੀ ਜੈਨੂਅਨ ਡਾਕੂਮੈਂਟੇਸ਼ਨਸ ਕਲਾਇੰਟਸ ਦੀ ਹੋਏਗੀ, ਜੋ ਐਜੂਕੇਟਿਡ ਹੋਏਗਾ ਐਂਡ ਉਸ ਤੋਂ ਬਾਅਦ ਉਹਦੀ ਵਰਕਿੰਗ ਕੀ ਹੈ, ਬਿਜ਼ਨਸ ਕਰ ਰਿਹਾ, ਉਹਦੀਆਂ ਰਿਟਰਨਸ, ਸਾਰਾ ਉਹਦਾ ਅ, ਜੋ ਵੀ ਚੈੱਕਲਿਸਟ ਸਾਡੀ ਹੁੰਦੀ ਹੈ, ਉਹਦੇ ਨਾਲ ਉਹ ਕਲਾਇੰਟਸ ਵੱਲੋਂ ਪ੍ਰੋਵਾਈਡ ਕਰਾਈ ਜਾਂਦੀ ਹੈਗੀ ਹੈ ਐਂਡ ਉਹਦੇ 'ਚ ਪਾ ਕੇ।
ਹੂੰ ਹੂੰ ਓਕੇ, ਠੀਕ ਆ। ਮਤਲਬ ਕਿੱਥੇ ਪੰਜਾਹ ਹਜ਼ਾਰ ਤੇ ਕਿੱਥੇ ਅੱਠ ਲੱਖ।
ਬਿਲਕੁਲ ਜੀ, ਬਿਲਕੁਲ। ਦੇਖੋ, ਇਹ ਪੇਰੈਂਟਸ ਨੂੰ ਅ, ਖੁਦ ਪੇਰੈਂਟਸ ਖੁਦ ਆਪ ਖਰਚ ਰਹੇ ਨੇ ਆਪ ਜਾਣ ਵਾਸਤੇ। ਸੋ ਮੈਂ ਉਹਨਾਂ ਨੂੰ ਅਲਰਟ ਕਰਨਾ ਚਾਹੁੰਦਾ ਹਾਂ, ਅਗਰ ਤੁਸੀਂ ਇਹ ਚੀਜ਼ ਦੀ ਕੋਈ ਵੀ ਇਨਫੋਰਮੇਸ਼ਨ ਲੈਣੀ ਤਾਂ ਯੈਸ Immigration ਇੱਕ ਵਾਰੀ ਜ਼ਰੂਰ ਕੰਸਲਟ ਕਰੋ ਔਰ ਅੱਛੇ ਕੰਸਲਟੈਂਟ ਨਾਲ ਜ਼ਰੂਰ ਟਰਾਈ ਕਰੋ।
ਡੈਫੀਨੇਟਲੀ ਸਰ।
ਇਹ ਮਾਰਕੀਟ ਦਾ ਜਿਹੜਾ ਦੌਰ ਹੈ, ਉਹ 'ਚ ਥੋੜ੍ਹਾ ਜਿਹਾ ਬਚ ਕੇ ਰਹੋ।
ਠੀਕ ਹੈ, ਮਤਲਬ ਉਹੀ ਗੱਲ ਆ ਜਾਂਦੀ ਕਿ ਜਿੱਥੇ ਚੰਗੇ ਲੋਕ ਨੇ, ਉੱਥੇ ਮਾੜੇ ਵੀ ਬੈਠੇ ਨੇ। ਜੋ ਲੋਕ ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣ ਲਈ ਜਾਂ ਕਹਿ ਲਓ ਕਿ ਤੁਹਾਡਾ ਫਾਇਦਾ ਕਰਦੇ ਨੇ, ਉੱਥੇ ਕੁਝ ਲੋਕ ਆਪਣਾ ਫਾਇਦਾ ਕਰਨ ਦੇ ਲਈ ਵੀ ਬੈਠੇ ਹੋਏ ਨੇ, ਜਿਹੜੇ ਲੋੜ ਤੋਂ ਵੱਧ ਲੋਕਾਂ ਨੂੰ ਗੁੰਮਰਾਹ ਕਰਕੇ ਆਪਣਾ ਫਾਇਦਾ ਕਰ ਰਹੇ ਨੇ।
ਬਿਲਕੁਲ, ਦੇਖੋ, ਉਹਦੇ 'ਚ ਆਪਾਂ ਉਹਨਾਂ ਦੀ ਗਲਤੀ ਨਹੀਂ ਕਵਾਂਗੇ, ਏਜੰਟਸ ਦੀ ਗਲਤੀ ਨਹੀਂ ਕਵਾਂਗੇ।
ਹੂੰ
ਦੇਖੋ, ਹਰ ਕੋਈ ਆਪਣਾ ਅ, ਘਰ ਚਲਾਉਣ ਵਾਸਤੇ ਹਰ ਕੋਈ ਆਪਣਾ ਬਿਜ਼ਨਸ ਕਰ ਰਿਹਾ।
ਜੀ।
ਮੈਂ ਕਲਾਇੰਟਸ ਨੂੰ ਜਾਂ ਪੇਰੈਂਟਸ ਨੂੰ ਜਾਂ ਜਿਹੜੇ ਵੀ ਐਪਲੀਕੈਂਟਸ ਨੇ, ਜਿਹੜੇ ਅਪਲਾਈ ਕਰਨਾ ਚਾਹੁੰਦੇ, ਉਹਨਾਂ ਨੂੰ ਅਲਰਟ ਹੋਣਾ ਚਾਹੀਦਾ ਇਸ ਦੇ ਵਿੱਚ ਕਿ ਮਾਰਕੀਟ ਦਾ, ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਚੱਲ ਰਿਹਾ ਹੈਗਾ ਆ।
ਜੀ। ਹੂੰ ਹੂੰ ਹੂੰ
ਸਾਨੂੰ ਵੈਬ ਵੈਬ ਦੇ ਉੱਤੇ ਸਭ ਕੁਝ ਮਿਲ ਜਾਂਦਾ ਹੈ, ਸਭ ਨੌਲੇਜ ਮਿਲ ਜਾਂਦੀ ਹੈਗੀ ਹੈ ਕਿ ਕਿੰਨੀ ਫੀਸ ਹੈ, ਕੀ ਹੈਗਾ ਆ।
ਜੀ।
ਸਾਡੇ ਕੋਲ ਜਦੋਂ ਕੋਈ ਬੱਚਾ ਆਉਂਦਾ ਹੈ ਨਾ, ਪੂਰੀ ਅ, ਕੋਈ ਸਟੂਡੈਂਟ ਹੈ ਜਾਂ ਸਪਾਊਸ ਵੀਜ਼ਾ ਹੈ ਜਾਂ ਕੋਈ ਪੀ ਆਰ ਵਾਸਤੇ ਆ ਰਿਹਾ ਹੈਗਾ, ਤੇ ਉਹ ਪੂਰੀ ਨੌਲੇਜ ਲੈ ਕੇ ਆਉਂਦਾ ਹੈ। ਉਹ ਸਾਡੇ ਨਾਲ ਪੂਰੇ ਕੁਐਸਚਨਸ ਕਰਦਾ ਹੈ, ਕਿਉਂਕਿ ਮੈਂ ਖੁਦ ਮਿਲਦਾ।
ਜੀ। ਹੂੰ ਹੂੰ ਹੂੰ
ਮੈਂ ਜਦੋਂ ਵੀ ਕਿਸੇ ਕਲਾਇੰਟਸ ਨੂੰ ਮਿਲਣਾ ਹੈ ਤਾਂ ਮੈਂ ਖੁਦ ਹੀ ਮਿਲਣਾ ਹੈ। ਮੇਰਾ ਸਟਾਫ ਹੈਗਾ ਆ, ਬਟ ਸਟਾਫ ਨੂੰ ਆਪਾਂ ਜਸਟ ਫੋਰ ਸ਼ਾਰਟ ਟਾਈਮ ਵਾਸਤੇ ਉਹ ਐਂਟਰੀ ਕਰਾਉਂਦਾ ਹੈ, ਇੰਟਰਵਿਊ ਲੈਂਦਾ ਹੈ, then ਸਾਡੇ ਮੇਰੀ ਡਾਇਰੈਕਟ ਇੰਟਰੈਕਸ਼ਨ, ਕਾਉਂਸਲਿੰਗ ਮੈਂ ਹੀ ਕਰਦਾ ਕਲਾਇੰਟਸ ਨਾਲ, ਕਾਉਂਸਲਿੰਗ ਮੈਂ ਹੀ ਕਰਦਾ।
ਜੀ। ਜੀ। ਠੀਕ ਹੈ, ਮਤਲਬ ਇੱਕ ਤੁਹਾਡੀ ਡਾਇਰੈਕਟ ਇੰਟਰੈਕਸ਼ਨ ਹੁੰਦੀ ਹੈ ਅੱਗੇ। ਠੀਕ।
ਅੱਗੋਂ ਡੀਲ ਸਾਰੀ ਮੇਰੇ ਮੇਰੇ ਥਰੂ ਹੁੰਦੀ ਹੈ ਔਰ ਕੈਨੇਡਾ ਦੇ ਵਿੱਚ ਮੇਰੇ ਭਈਆ, ਵੱਡੇ ਬ੍ਰਦਰ ਜਿਹੜੇ ਰਾਜ ਨਾਰੰਗ ਨੇ, C I C C lawyers and oath commissioner, ਉਹ ਕਰਦੇ ਨੇ।
ਹੂੰ ਹੂੰ ਮਤਲਬ ਟਰਾਂਸਪੇਰੈਂਸੀ ਪੂਰੀ ਰੱਖੀ ਹੋਈ ਹੈ।
ਬਿਲਕੁਲ ਬਿਲਕੁਲ ਟਰਾਂਸਪੇਰੈਂਸੀ ਰੱਖੀ ਹੋਈ ਹੈ। ਬਾਏ ਅਪਾਇੰਟਮੈਂਟ ਬੇਸਿਸ ਤੇ ਅਸੀਂ ਮਿਲਦੇ ਹੈਗੇ ਹਾਂ।
ਜੀ।
ਕੋਈ ਉਹ ਨਹੀਂ ਹੈਗਾ ਕਿ ਮਾਰਕੀਟ 'ਚ ਰਸ਼ ਪਾ ਦਿਓ, ਫੇਕ ਅਫਵਾਹਾਂ ਦੇ ਕੇ ਆਫਿਸ ਦੇ ਵਿੱਚ ਰਸ਼ ਪਾ ਦਿਓ ਜਾਂ ਉਹ ਸਾਡਾ ਉਹ ਦੌਰ ਨਹੀਂ ਹੈਗਾ।
ਹੂੰ ਹੂੰ
ਉਹ ਚੀਜ਼ ਆਪਾਂ ਨਹੀਂ, ਨਾ ਹੀ ਆਪਾਂ ਉਹਦੇ ਆਪਾਂ ਕਦੀ ਉਹਦੇ ਬਾਰੇ ਸੋਚਿਆ ਹੈਗਾ।
ਜੀ। ਜੀ।
ਸੋ ਮੈਂ ਇਹੀ ਕਹੂੰਗਾ ਕਿ ਜਿਨ੍ਹਾਂ ਨੇ ਵੀ ਜਾਣਾ ਹੈਗਾ ਆ, ਉਹ ਪੂਰਾ ਮਾਰਕੀਟ ਨੂੰ ਪੂਰਾ ਆਪਣਾ ਸੋਸ਼ਲ ਮੀਡੀਆ ਵਾਚ ਕਰਕੇ, ਆਪਣਾ ਗੂਗਲ ਦੇ ਉੱਤੇ ਪੂਰਾ ਵਾਚ ਕਰੋ ਉਹਨੂੰ, ਉਹਦੀ ਕੀ ਕੋਸਟਿੰਗ ਹੈਗੀ ਹੈ। ਠੀਕ ਹੈ, ਕੰਸਲਟੈਂਸੀ ਫੀਸ ਤਾਂ ਹਰ ਕੋਈ ਲੈਂਦਾ, ਹਰ ਕਿਸੇ ਦਾ ਹੱਕ ਹੈਗਾ ਆ, ਔਰ ਗਵਰਨਮੈਂਟ ਵੀ ਕਹਿੰਦੀ ਹੈ ਜੋ ਜੈਨੂਅਨ ਕੰਸਲਟੈਂਸੀ ਫੀਸ ਆ ਉਹ ਤੁਸੀਂ ਲਵੋ, ਬਟ ਜਿਹੜੀ ਨਜਾਇਜ਼ ਹੈਗੀ ਹੈ, ਗਲਤ ਹੈਗੀ ਆ, ਉਹਦੇ ਤਾਂ ਅਸੀਂ ਆਪ ਉਹਦੇ ਤੇ ਖਿਲਾਫ ਹੈਗੇ।
ਹੂੰ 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 ਠੀਕ। ਤੇ ਆਡੀਅੰਸ ਨੂੰ ਤੁਸੀਂ ਕੀ ਦੱਸਣਾ ਚਾਹੋਗੇ ਕਿ ਜਿਹੜੇ ਫੇਕ ਏਜੰਟਸ ਨੇ ਜਾਂ ਫੇਕ Immigration ਕੰਸਲਟੈਂਟਸ ਨੇ, ਉਹਨਾਂ ਤੋਂ ਕਿਸ ਤਰ੍ਹਾਂ ਬਚਿਆ ਜਾ ਸਕੇ?
ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ, ਇੱਕ ਬੈਸਟ ਪੇਰੈਂਟਸ ਨੂੰ ਖਾਸ ਕਰਕੇ ਇਹ ਰਿਕੁਐਸਟ ਕਰਦਾ ਹੈਗਾ ਕਿ ਇੱਕ ਬੈਸਟ ਕੰਸਲਟੈਂਟ ਚੁਣੋ ਜਿਹੜਾ ਜਿਹਨੂੰ ਆਪ ਨੂੰ ਪੂਰੀ ਨੌਲੇਜ ਹੋਵੇ, ਜਿਹੜਾ ਤੁਹਾਨੂੰ ਪੂਰਾ ਤੁਹਾਡੇ ਕੁਐਸਚਨਸ ਦਾ ਜਵਾਬ ਦੇ ਸਕੇ, ਔਰ ਟਰਾਈ ਕਰੋ ਕਿ ਓਨਰ ਹੀ ਤੁਹਾਨੂੰ ਮਿਲੇ। ਸਟਾਫ ਅੱਜ ਕੱਲ੍ਹ ਬਹੁਤ ਜ਼ਿਆਦਾ ਹੈ ਕਿ ਸਟਾਫ ਨੂੰ ਤੁਸੀਂ ਪੇਮੈਂਟਸ ਦੇ ਜਾਂਦੇ ਹੋ, ਸਟਾਫ ਨੂੰ ਤੁਸੀਂ ਕੰਸਲਟ ਕਰਕੇ ਚੱਲ ਜਾਂਦੇ ਹੋ, ਬਟ ਟਰਾਈ ਕਰੋ ਕਿ ਓਨਰ ਦੇ ਨਾਲ ਹੀ ਕੰਸਲਟ ਕੀਤਾ ਜਾਵੇ ਔਰ ਤੁਸੀਂ ਉਹਨਾਂ ਦਾ ਪੂਰਾ ਕੁਐਸਚਨ ਕਰੋ, ਜੋ ਜੋ ਤੁਹਾਡੇ ਮਨ 'ਚ ਕੁਐਸਚਨ ਹੈਗੇ ਨੇ ਉਹ ਕੁਐਸਚਨ ਕਰੋ ਕਿ ਉਹ ਤੁਹਾਡੇ ਕੁਐਸਚਨਾਂ ਦਾ ਸਹੀ ਜਵਾਬ ਦੇ ਪਾਉਂਦਾ ਆ। ਅਗਰ ਉਹ ਸਹੀ ਜਵਾਬ ਦੇ ਪਾਉਂਦਾ ਆ, then ਆਪਣਾ ਵਰਕ ਆਪਣਾ ਸਟਾਰਟ ਉਹਦੇ ਨਾਲ ਪ੍ਰੋਸੈਸ ਸਟਾਰਟ ਕਰੋ। ਔਰ ਮੈਂ ਇਹ ਕਹੂੰਗਾ ਕਿ ਇਹ ਜ਼ਰੂਰ ਦੇਖ ਲੈਣਾ ਕਿ ਉਹ ਮਾਨਿਅਤਾ ਪ੍ਰਾਪਤ ਹੈਗੀ ਹੈ, ਜਿਹੜੀ ਵੀ ਕੰਟਰੀ ਨੂੰ ਤੁਸੀਂ ਡੀਲ ਕਰ ਰਹੇ ਹੋ ਉਹ ਗੌਰਮੈਂਟ ਵੱਲੋਂ ਮਾਨਿਅਤਾ ਪ੍ਰਾਪਤ ਉਹਦੀ ਹੈਗੀ ਹੈ ਕਿ ਨਹੀਂ ਹੈਗੀ। ਔਰ ਖਾਸ ਕਰਕੇ ਇਹੀ ਕਹਿਣਾ ਕਿ ਤੁਸੀਂ ਮਾਨਿਅਤਾ ਪ੍ਰਾਪਤ ਵਾਲੇ ਜਿਹੜੇ ਇਹ ਸਾਡੇ ਕੰਸਲਟੈਂਟਸ ਨੇ ਉਹਨਾਂ ਦੇ ਕੋਲ ਹੀ ਜਾਓ ਤੇ ਆਪਣਾ Immigration ਦਾ ਪ੍ਰੋਸੈਸ ਜਿਹੜਾ ਸਟਾਰਟ ਕਰੋ।
Thank you so much sir, ਤੁਹਾਡਾ ਸਾਡੇ ਪੋਡਕਾਸਟ ਦੇ ਵਿੱਚ ਆਉਣ ਦੇ ਲਈ, ਆਪਣਾ ਟਾਈਮ ਕੱਢਣ ਦੇ ਲਈ ਔਰ ਇੰਨੀ ਵੈਲਿਊਏਬਲ ਇਨਫੋਰਮੇਸ਼ਨ ਜਿਹੜੀ ਉਹ ਸਾਡੀ ਆਡੀਅੰਸ ਨੂੰ ਦੇਣ ਦੇ ਲਈ। ਔਰ ਮੈਨੂੰ ਲੱਗਦਾ ਕਿ ਬਹੁਤ ਸਾਰੇ ਡਾਊਟਸ ਜਿਹੜੇ ਨੇ ਉਹ ਕਲੀਅਰ ਹੋ ਗਏ ਹੋਣਗੇ ਔਰ ਸਾਡੀ ਆਡੀਅੰਸ ਜਿਹੜੀ ਉਹ ਫੇਕ ਏਜੰਟਸ ਤੋਂ ਹੁਣ ਜ਼ਰੂਰ ਬਚੇਗੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਵੀ ਸਾਨੂੰ ਦਿੱਤਾ ਔਰ ਅੱਜ ਬਹੁਤ ਅੱਛਾ ਲੱਗਾ ਤੁਹਾਡੇ ਨਾਲ। Thank you, thank you, thank you.
Thank you sir, thank you so much.